ਪ੍ਰੋਗਰਾਮ ਨਾਲ ਜੁੜੇ ਹੋ ਤੁਸੀਂ ਤੇ ਮੈਂ ਬੇਅੰਤ ਸਿੰਘ ਰੋੜੀਆਂ। ਇਸ ਵੇਲੇ ਮੌਜੂਦ ਹਾਂ ਅਸੀਂ ਪਿੰਡ ਪਹੇੜੀ ਦੇ ਵਿੱਚ ਤੇ ਬਹੁਤ ਸੋਹਣਾ ਦ੍ਰਿਸ਼ ਸਾਨੂੰ ਦਿਖਿਆ। ਇੱਧਰ ਮੱਝਾਂ ਨਹਾ ਰਹੀਆਂ ਨੇਗੀਆਂ ਤੇ ਪਿੰਡ ਦੇ ਮੋਹਤਬਾਰ ਬੰਦੇ ਨੇ, ਜਿਹੜੇ ਮੋਹਤਬਾਰ ਕਹੂੰਗਾ ਮੈਂ, ਸੂਝਵਾਨ ਕਹੂੰਗਾ, ਕਾਮੇ ਕਹੂੰਗਾ, ਕਿਰਤੀ ਕਹੂੰਗਾ, ਇਹ ਮੌਜੂਦ ਨੇ। ਇਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਕੀ ਇਹਨਾਂ ਦੇ ਮੁੱਦੇ ਨੇ, ਕੀ ਸਮੱਸਿਆਵਾਂ ਨੇ। ਪੰਜਾਬ ਦੇ ਬਹੁਤ ਚਰਚਿਤ ਮੁੱਦੇ ਨੇ, ਪੰਜਾਬ ਦੀ ਨੌਜਵਾਨੀ ਬਾਹਰ ਨੂੰ ਜਾ ਰਹੀ ਹੈ, ਪੰਜਾਬ ਦੇ ਵਿੱਚ ਨਸ਼ਾ ਬਹੁਤ ਹੋ ਗਿਆ, ਜਾਂ ਬਹੁਤ ਸਾਰੀਆਂ ਗੱਲਾਂ ਬਾਤਾਂ ਨੇ। ਉਹਨਾਂ ਵਿਸ਼ਿਆਂ ਦੇ ਉੱਪਰ ਗੱਲਬਾਤ ਕਰਕੇ ਅਸੀਂ ਕੋਸ਼ਿਸ਼ ਕਰਦੇ ਹਾਂ, ਦੇਖਦੇ ਹਾਂ, ਜਾਣਦੇ ਹਾਂ ਕਿ ਕੀ ਇਹਨਾਂ ਦਾ ਕਹਿਣਾ, ਕੀ ਇਹਨਾਂ ਦੇ ਪੱਖ ਨੇ, ਕਿਵੇਂ ਇਹ ਸਿਆਸਤ ਨੂੰ ਦੇਖਦੇ ਨੇ, ਕਿਵੇਂ ਇਹ ਪਿੰਡਾਂ ਦੇ ਨੌਜਵਾਨਾਂ ਨੂੰ ਦੇਖਦੇ ਨੇ, ਪਿੰਡਾਂ ਦੇ ਲੋਕਾਂ ਨੂੰ ਕਿਸ ਤਰ੍ਹਾਂ ਦੇਖਦੇ ਨੇ, ਆਹ ਕਿੱਤੇ ਨੂੰ ਕਿਵੇਂ ਦੇਖਦੇ ਨੇ। ਮੈਂ ਇੱਕ ਚੀਜ਼ ਸੋਚਦਾ ਨਾ ਵੀ ਜਿਹੜੇ ਤੁਸੀਂ ਆਹ ਕੰਮ ਕਰ ਰਹੇ ਹੋ, ਇਹ ਤੁਸੀਂ ਲਾਸਟ ਪੀੜ੍ਹੀ ਹੋ, ਤੁਹਾਨੂੰ ਲੱਗਦਾ ਵੀ ਇਹ ਆਉਣ ਵਾਲੇ ਕੋਈ ਟਾਈਮ ਦੇ ਵਿੱਚ ਕੋਈ ਬੰਦੇ ਜਿਹੜੇ ਨੌਜਵਾਨ ਨੇ ਉਹ ਕਰ ਲੈਣਗੇ?
ਇੱਥੇ ਆਉਣਾ ਹੀ ਕੀ ਆ, ਅਸੀਂ ਉਹ ਆਉਂਦੇ ਹਾਂ, ਹੋਰ ਬੱਚਾ ਪਿੰਡ ਦਾ ਆਉਂਦਾ ਹੀ ਨਹੀਂ ਕੋਈ।
ਕੋਈ ਸ਼ਰਮ ਜੀ ਮੰਨਦੇ ਨੇ ਕੰਮ ਦੀ?
ਪਤਾ ਨਹੀਂ, ਮੋਟਰਸਾਈਕਲ ਚਾਹੀਦੇ ਨੇ ਉੱਥੇ ਬਸ। ਜਵਾਕ ਅੱਜ ਕੱਲ੍ਹ ਦੇ ਉਹ ਕਰਦੇ ਬਾਹਰ ਹੀ ਬਾਹਰ ਕਰੀ ਜਾਂਦੇ ਨੇ, ਬਾਹਰ ਹੀ ਬਾਹਰ ਕਰੀ ਜਾਂਦੇ ਨੇ।
ਤੁਹਾਡਾ ਨਾਂ ਕੀ ਹੈ ਬਾਈ ਜੀ?
ਰਾਜਵੀਰ।
ਰਾਜਵੀਰ ਸਿੰਘ। ਕਿੰਨੇ ਬੱਚੇ ਨੇ ਤੁਹਾਡੇ?
ਦੋ।
ਤੇ ਇੱਧਰ ਹੀ ਨੇ ਕਿ ਬਾਹਰ ਚਲੇ ਗਏ?
ਇੱਧਰ ਹੀ ਨੇ।
ਮੱਝਾਂ ਕਿੰਨੀਆਂ ਨੇ ਤੁਹਾਡੇ ਕੋਲ?
ਮੱਝਾਂ ਹੈਗੀਆਂ ਨੇ 14-15 ਆ ਗਏ।
ਅੱਛਾ, ਕਿਵੇਂ ਆ ਗੁਜ਼ਾਰਾ? ਗੁਜ਼ਾਰਾ ਠੀਕ ਚੱਲੀ ਜਾਂਦਾ ਕਿ ਟਾਈਮ ਪਾਸ ਹੀ ਆ?
ਟਾਈਮ ਪਾਸ ਆ, ਹੋਰ ਇੱਥੇ ਹੁਣ ਕਿਤੇ।
ਅੱਛਾ,
ਹਾਂ,
ਟਾਈਮ ਪਾਸ ਹੀ ਆ ਕੋਈ।
ਹੈਂ, ਸਹੀ ਗੱਲ ਆ। ਕਿੰਨੇ ਇਹ ਤੁਹਾਡਾ ਜਿਹੜਾ ਪਿੰਡ ਆ ਪਹੇੜੀ, ਇਹ ਕਿੰਨੇ ਕੁ ਆਬਾਦੀ ਵਾਲਾ? ਇਹ ਪਿੰਡ ਤੁਹਾਡਾ ਕਿੰਨੀ ਕੁ ਆਬਾਦੀ ਵਾਲਾ ਵਾ?
700-800 ਹੋਊ, 800।
700-800 ਹੋਣਾ। ਠੀਕ ਆ। ਆਹ ਮਾਹੌਲ ਵੈਸੇ ਮੈਂ ਬਹੁਤ ਘੱਟ ਦੇਖਿਆ ਵਾ, ਜਿਹੜਾ ਆਹ ਮਾਹੌਲ ਆ ਵੀ ਮੱਝਾਂ ਲੈ ਕੇ ਆਉਂਦੇ ਆਪਾਂ, ਪਾਣੀ ਨਹਾਉਂਦੀਆਂ ਨੇ ਨਹਿਰ 'ਚ।
ਹੂੰ। ਹੂੰ।
ਤੁਹਾਡੇ ਸਾਰੇ ਪਿੰਡ ਦੀਆਂ ਮੱਝਾਂ ਉਰੇ ਆਉਂਦੀਆਂ ਨੇ ਫਿਰ?
ਨਹੀਂ, ਕੁਛ ਘਰਾਂ ਦੇ ਆਉਂਦੇ ਆ, ਪਹਿਲਾਂ ਆਉਂਦੇ ਨੇ ਸਾਰਿਆਂ ਦੇ, ਹੁਣ ਤਾਂ ਕੁਛ ਘਰਾਂ ਦੇ।
ਸਾਰੇ ਪਿੰਡ ਦੀਆਂ ਆਉਂਦੀਆਂ ਨੇ।
ਹੈ ਜੀ?
ਪਹਿਲਾਂ ਸਾਰੇ ਪਿੰਡ ਦੀਆਂ ਆਉਂਦੀਆਂ ਤੀਆਂ, ਹੁਣ ਤਾਂ ਥੋੜ੍ਹੇ ਘਰਾਂ ਦੀਆਂ ਆਉਂਦੀਆਂ ਨੇ ਬਸ।
ਪਹਿਲਾਂ ਸਾਰੇ
ਠੀਕ ਆ।
ਬਾਅਦ 10-12 ਘਰਾਂ ਦੇ ਆਉਂਦੇ ਨੇ।
ਬਸ। ਹੋਰ ਨਹੀਂ, ਮੱਝਾਂ ਹੀ ਨਹੀਂ ਹੁਣ ਤਾਂ
ਉਹ ਮੱਝਾਂ ਹੀ ਨਹੀਂ ਹੈਗੀਆਂ, ਉਹ ਆਉਣ ਦਾ ਤਾਂ
ਹੂੰ।
ਮੱਝਾਂ ਹੀ ਨਹੀਂ ਹੈਗੀਆਂ ਹੁਣ 2000 ਕੁ ਲਾਣੇ ਵਾਲੇ ਬਣੇ ਮੱਝਾਂ ਦਾ।
ਇਹ।
ਉਹ ਹੋ ਗਏ ਜ਼ਿਆਦਾ ਸੋਹਲ ਜਿਹੇ ਲੋਕ ਹੋ ਗਏ ਆਪਣੇ।
ਹਾਂ, ਕਿਸੇ ਕੋਲ ਦੋ ਨੇ, ਕਿਸੇ ਕੋਲ ਚਾਰ ਨੇ, ਕਿਸੇ ਕੋਲ ਪੰਜ ਨੇ।
ਨਵੀਂ ਪੀੜ੍ਹੀ ਨਹੀਂ ਨਾ ਰੱਖਦੀ ਉਹਦਾ, ਉਹ ਨਵੀਂ
ਹੈ ਜੀ?
ਆਹ ਨਵੀਂ ਪੀੜ੍ਹੀ ਤਾਂ ਹੱਥ ਨਹੀਂ ਲਾਉਂਦੀ।
ਪੀੜ੍ਹੀ ਨਹੀਂ ਰੱਖਦੀ।
ਨਵੀਂ ਪੀੜ੍ਹੀ ਨੱਤ ਲਾਉਂਦੀ ਹੈ ਨਾ।
ਹਾਂ।
ਉਹਦਾ ਕਹਿੰਦੇ ਗੋਹਾ ਨੂੰ ਮੁਸ਼ਕ ਆਉਂਦਾ,
ਹਾਂ।
ਸਹੀ ਗੱਲ ਹੈ।
ਦੁੱਧ ਪੀਣ ਨੂੰ ਕਹਿੰਦੇ ਨੇ ਦੇ ਦੇ ਮੰਮਾ ਕੱਪੀ।
ਹਾਂ, ਦੁੱਧ ਚਾਹੀਦਾ ਬਸ।
ਹੂੰ, ਸਹੀ ਗੱਲ ਹੈ।
ਜਿਹੜੇ ਆਪਣੇ ਵਾਲੀ ਹੈ, ਮਤਲਬ 40-50 ਸਾਲ ਵਾਲਾ ਬੰਦਾ ਉਹ ਮਾੜਾ ਮੋਟਾ ਕਰੀ ਜਾਂਦਾ।
ਉਹੀ ਕਰੀ ਜਾਂਦਾ।
ਹਾਂ, ਗੋਹੇ ਗੱਪੇ ਦਾ ਕੰਮ, ਹਰਾ ਹੁਰਾ ਵੱਢ ਲਿਆਉਂਦਾ, ਗੋਹਾ ਚੱਕ ਦਿੰਦਾ। ਨਵੀਂ ਪੀੜ੍ਹੀ
ਅੱਛਾ, ਮੈਂ ਇੱਕ ਚੀਜ਼ ਸੋਚਦਾ ਨਾ ਵੀ ਜਿਹੜੇ ਤੁਸੀਂ ਆਹ ਕੰਮ ਕਰ ਰਹੇ ਹੋ, ਇਹ ਤੁਸੀਂ ਲਾਸਟ ਪੀੜ੍ਹੀ ਹੋ, ਤੁਹਾਨੂੰ ਲੱਗਦਾ ਵੀ ਇਹ ਆਉਣ ਵਾਲੇ ਕੋਈ ਟਾਈਮ ਦੇ ਵਿੱਚ ਕੋਈ ਬੰਦੇ ਜਿਹੜੇ ਨੌਜਵਾਨ ਨੇ ਉਹ ਕਰ ਲੈਣਗੇ?
ਲਾਸਟ
ਮਤਲਬ ਹੀ ਨਹੀਂ ਇੱਥੇ ਆਉਣਾ ਹੀ ਕਿਹਨੇ ਆ, ਅਸੀਂ ਉਹ ਆਉਂਦੇ ਹਾਂ, ਹੁਣ ਬੱਚਾ ਪਿੰਡ ਦਾ ਆਉਂਦਾ ਹੀ ਨਹੀਂ ਕੋਈ।
ਨਹੀਂ ਕਰਦੇ।
ਨਹੀਂ, ਸ਼ਰਮ ਜੀ ਮੰਨਦੇ ਨੇ ਕੰਮ ਦੀ।
ਪਤਾ ਨਹੀਂ ਮੋਟਰਸਾਈਕਲ ਚਾਹੀਦੇ ਨੇ ਉੱਥੇ ਬਸ ਜਵਾਕ ਅੱਜ ਕੱਲ੍ਹ ਦੇ ਉਹ ਕਰਦੇ ਹੀ ਨਹੀਂ,
ਹੂੰ।
ਬਾਹਰ ਹੀ ਬਾਹਰ ਕਰੀ ਜਾਂਦੇ ਨੇ, ਬਾਹਰ ਹੀ ਬਾਹਰ ਕਰੀ ਜਾਂਦੇ ਨੇ। ਇੱਥੇ ਕਰਨ ਨੂੰ ਨਹੀਂ ਉਹਨਾਂ ਨੂੰ, ਹੁਣ ਪੜ੍ਹੇ ਲਿਖੇ ਨੇ, ਹੁਣ ਜਾਣ ਕਿੱਧਰ ਨੂੰ।
ਅੱਛਾ ਰਾਜਵੀਰ ਬਾਈ, ਮੈਨੂੰ ਇਹ ਦੱਸੋ ਵੀ ਬਾਹਰ ਨਾਲੋਂ ਇੱਥੇ ਠੀਕ ਆ ਕਿ ਬਾਹਰ ਠੀਕ ਆ?
ਹੈ ਤਾਂ ਉਰੇ ਠੀਕ ਆ, ਹੁਣ ਪੈਸੇ ਨੂੰ ਦੇਖ ਕੇ ਉਧਰ ਭੱਜੀ ਜਾਂਦੇ ਨੇ।
ਪਰ ਪੈਸਾ ਵੀ ਜੇ ਆਪਾਂ ਦੇਖੀਏ ਉਧਰ ਘਰ ਦੀਆਂ ਕਿਸ਼ਤਾਂ ਨਹੀਂ ਉਤਰਦੀਆਂ ਇਹਨਾਂ ਤੋਂ, ਗੱਡੀਆਂ ਦੀਆਂ ਕਿਸ਼ਤਾਂ ਨਹੀਂ ਉਤਰਦੀਆਂ ਹੈਗੀਆਂ,
ਉਹਦਾ ਪਤਾ ਹੀ ਹੈ ਵੀ ਉੱਤਰ, ਉਹਦਾ ਪਤਾ ਹੀ ਹੈ ਵੀ ਉਤਰਦੀਆਂ ਨਹੀਂ ਹੈਗੀਆਂ, ਪਰ ਜਾਂਦੇ ਫੇਰ ਵੀ ਨੇ, ਫੇਰ ਵੀ ਜਾਂਦੇ।
ਫੇਰ ਵੀ ਜਾਂਦੇ ਨੇ ਨਾ। ਉਹ ਜਾਂਦੇ ਕਿਸ ਗੱਲ ਨੂੰ ਤਾਂ ਉਹ ਨਹੀਂ ਸਮਝ ਆਉਂਦੀ ਵੀ ਕਿਉਂ।
ਬਸ ਪੈਸੇ ਨੂੰ ਜਾਂਦੇ ਨੇ ਵੀ ਪੈਸਾ ਆ ਜਾਵੇ ਸਾਨੂੰ, ਬਹੁਤ ਆ ਜੂ ਪੈਸਾ। ਇਹ ਨਹੀਂ ਪਤਾ ਵੀ ਆਪ ਆਉਣਾ ਜਾਂ ਨਹੀਂ ਆਉਣਾ।
ਆ ਸਹੀ ਗੱਲ ਆ, ਸਹੀ ਗੱਲ ਆ, ਇਹ ਹੈ, ਇਹ ਫਰਕ ਹੈ ਗੱਲ ਦਾ।
ਹਾਂ
ਉਹਦਾ ਜੀ ਪੈਸਾ ਵੀ ਇੱਧਰ ਆ ਕੇ ਵੱਧ ਹੈ,
ਹਾਂ,
ਆ ਉਧਰ ਤਾਂ ਨਹੀਂ ਵੱਧ ਹੈਗਾ।
ਉੱਧਰ ਤਾਂ ਬਸ ਉਹੀ ਆ ਆਪਣੇ ਵਾਲਾ ਹੀ ਕੰਮ ਆ, ਖਰਚੇ ਬਹੁਤ ਨੇ,
ਹੂੰ।
ਹੈਂ ਇੱਥੇ ਕੰਮ ਨਹੀਂ ਕਰ ਸਕਦੇ, ਉੱਥੇ ਦਿਹਾੜੀ ਜ਼ਰੂਰ ਕਰ ਸਕਦੇ ਨੇ।
ਹਰ ਇੱਕ ਚੀਜ਼ ਮੁੱਲ ਦੀ ਹੈ।
ਉੱਥੇ ਦਿਹਾੜੀ ਕਰ ਸਕਦੇ ਨੇ, ਸਹੀ ਗੱਲ ਆ।
ਉੱਥੇ ਕਰਨੀ ਓ ਪੈਣੀ ਹੈ ਮਜਬੂਰੀ ਨੂੰ।
ਹੂੰ।
ਇੱਥੇ ਤਾਂ ਮਾਂ ਪਿਓ ਨੂੰ ਅਗਲਾ ਕਹਿ ਦਿੰਦਾ ਚਲੋ ਜੀ ਮੈਂ ਨਹੀਂ ਕਰਦਾ।
ਅੱਛਾ, ਇੱਕ ਚੀਜ਼ ਹੋਰ ਆ ਰਾਜੂ, ਮੈਂ ਇੱਕ ਚੀਜ਼ ਦੇਖੀ ਆ ਵੀ ਇੱਧਰ ਆਪਾਂ ਘਰ ਬਣਾਉਂਦੇ ਆ, ਚੱਲ ਵਧੀਆ ਕੋਠੀਆਂ ਨਾ, 50-50 ਸਾਲ ਇੱਦਾਂ ਟਾਈਮ ਕੱਢ ਜਾਂਦੇ ਵਧੀਆ ਹੈ ਨਾ, ਵੀ ਆਪਾਂ ਨੂੰ ਪਤਾ ਹੁੰਦਾ ਵੀ ਇਹ ਡਿੱਗਦੀ ਨਹੀਂ ਹੈਗੀ।
ਹੂੰ।
ਉੱਧਰ ਲੱਕੜ ਦੇ ਘਰ ਨੇ ਸਾਰੇ,
ਹਾਂ, ਲੱਕੜ ਦੀ ਘਰ ਆ ਉਹਦਾ।
ਉਹ ਮੈਂ ਕਹਿੰਦਾ ਵੱਧ ਤੋਂ ਵੱਧ 5 ਮਰਲੇ ਥਾਂ ਹੋਊਗੀ ਉੱਥੇ, ਉਹਦੇ ਪਿੱਛੇ ਸਾਰੀ ਜ਼ਿੰਦਗੀ ਫਿਰੀ ਜਾਂਦਾ ਬੰਦਾ।
ਹਾਂਜੀ।
ਹਾਂ ਚਲੋ ਇਹ ਗੱਲ ਆ ਵੀ ਕਾਨੂੰਨ ਪੱਖੋਂ ਉੱਥੇ ਥੋੜ੍ਹਾ ਜਿਹਾ ਹੈਗਾ ਵਧੀਆ ਸੁਵਿਧਾਵਾਂ ਨੇਗੀਆਂ, ਪਰ ਜੇ ਦੇਖਿਆ ਜਾਵੇ ਜਿਵੇਂ ਹੁਣ ਆਹ ਵਾਤਾਵਰਨ ਖੁੱਲ੍ਹਾ ਡੁੱਲਾ ਮਾਹੌਲ ਆ।
ਹੂੰ। ਆਹ ਥੋੜ੍ਹੀ ਐ ਸਭ ਚੱਲ ਹੁਣ ਐ ਲੈ ਕੇ ਵੀ ਆਇਆ ਮੱਝਾਂ, ਬੈਠ ਤਾਂ ਗਏ ਇੱਥੇ, ਉੱਥੇ ਆ ਬੈਠ ਤਾਂ ਥੋੜ੍ਹਾ ਸਕਦੇ ਨੇ।
ਹਾਂ,
ਹੁਣ ਇੱਥੇ ਬੈਠ ਤਾਂ ਗਏ, ਜਾਂ ਅੱਧਾ ਘੰਟਾ ਬੈਠੇ ਜਾਂ 10 ਮਿੰਟ ਬੈਠੇ, ਬੈਠਾਂਗੇ ਤਾਂ ਸਹੀ। ਉੱਥੇ ਬੈਠਣਾ ਉਹ ਨਹੀਂ ਹੈਗਾ ਥੋੜ੍ਹਾ, ਉਹ ਤਾਂ ਕੰਮ ਕਰ।
ਸਹੀ ਗੱਲ ਆ। ਸ਼ਾਮ ਨੂੰ ਬੰਦਾ ਮਨ ਹਲਕਾ ਕਰ ਲੈਂਦਾ, ਆਪਦੇ ਪਿੰਡ ਦੇ ਬੰਦਿਆਂ 'ਚ ਬਹਿ ਕੇ ਗੱਲਬਾਤ ਕਰ ਲੈਂਦਾ।
ਚਲੋ ਇੱਥੇ ਤਾਂ ਬੰਦਾ ਘੰਟਾ ਬਹਿ ਗਿਆ ਚਾਹੇ 2 ਘੰਟੇ ਬਹਿ ਗਿਆ, ਕੋਈ ਟੈਨਸ਼ਨ ਨਹੀਂ, ਉੱਥੇ ਬੈਠਦਾ ਨਹੀਂ ਸਕਦਾ।
ਹੂੰ, ਸਹੀ ਗੱਲ ਆ। ਤੁਹਾਡੇ ਹਿਸਾਬ ਨਾਲ ਅਸਲੀ ਤੱਤ ਕੀ ਆ? ਤੁਹਾਡੀ ਇੰਨੀ ਇੰਨੀ ਉਮਰ ਹੋ ਗਈ, ਵੀ ਜ਼ਿੰਦਗੀ ਦਾ ਮਨੋਰਥ ਬੰਦੇ ਦਾ, ਬੰਦੇ ਨੂੰ ਕੀ ਕਰਨਾ ਕੀ ਚਾਹੀਦਾ ਤੁਹਾਡੇ ਹਿਸਾਬ ਨਾਲ?
ਕਰਨ ਨੂੰ ਤਾਂ ਜੀ ਆਹੀ ਚਾਹੀਦਾ ਵੀ ਵਧੀਆ ਕੰਮ ਧੰਦਾ ਕਰੂ ਤਾਂ ਰੋਟੀ ਖਾਈ ਜਾਊਗਾ, ਨਹੀਂ ਕਰੂਗਾ ਤਾਂ ਭੁੱਖਾ ਮਰੂਗਾ ਹੀ ਮਰੂਗਾ। ਕੰਮ ਬਿਨਾਂ।
ਵੀ ਅਸਲੀ ਤੱਤ ਰਾਜਵੀਰ ਬਾਈ ਤੁਸੀਂ ਕੱਢਿਆ ਹੋਵੇ ਕੋਈ ਜ਼ਿੰਦਗੀ ਦਾ, ਵੀ ਤੁਹਾਨੂੰ ਲੱਗਦਾ ਹੋਵੇ ਵੀ ਯਾਰ ਆਹ ਚੀਜ਼ ਹੀ ਕਰਨੀ ਚਾਹੀਦੀ ਬੰਦੇ ਨੂੰ, ਆਹ ਠੀਕ ਆ,
ਇਹ ਆਇਆ ਕਹਿੰਦੇ ਕੰਮ ਕਰੇ, ਚਾਹੇ ਛੋਟਾ ਕਰੇ ਚਾਹੇ ਬੜਾ ਕਰੇ, ਕੰਮ ਕਰਨਾ ਚਾਹੀਦਾ ਬੰਦੇ ਨੂੰ।
ਕੰਮ ਕਰਨਾ ਚਾਹੀਦਾ ਬੰਦੇ ਨੂੰ।
ਕੰਮ ਕਰੇ, ਜੇ ਕੰਮ ਕਰੂਗਾ ਤਾਂ ਸਭ ਕੁਛ ਹੋ ਜਾਊਗਾ। ਜੇ ਹੁਣ ਕਹੇ ਵੀ ਆਪਾਂ 50,000 ਦੀ ਨੌਕਰੀ 'ਤੇ ਪਹਿਲਾਂ ਹੀ ਲੱਗਣਾ, 50,000 ਦੀ ਨੌਕਰੀ 'ਤੇ ਥੋੜ੍ਹਾ ਪਹਿਲਾਂ ਹੀ ਲੱਗ ਜੂਗਾ।
ਹੂੰ
ਜੇ ਹੁਣ 10,000 ਤੋਂ ਹੌਲੀ ਹੌਲੀ ਸਟਾਰਟ ਹੋਊ ਕੰਮ ਫਿਰ, ਜੇ 10,000 ਦੀ ਨੌਕਰੀ ਲੱਗੂ ਤਾਂ ਹੌਲੀ ਹੌਲੀ ਵਧੂ।
ਹੂੰ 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 ਹੂੰ
ਜੇ ਅਗਲਾ ਪਹਿਲੇ ਥੋੜ੍ਹਾ 50,000 ਦੇਣ ਲੱਗਿਆ ਜਾ ਕੇ, ਵੀ ਪਹਿਲੇ ਹੀ ਜਾਣਦਾ 50,000 ਫੜਾਊਗਾ।
ਸਹੀ ਗੱਲ। ਹੂੰ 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 ਹੂੰ।
ਉਹ ਵੀ ਜੇ ਕਾਬਲੀਅਤ ਹੈ ਤਾਂ ਇਹਨੂੰ 50,000 ਮਿਲੂ, ਨਹੀਂ ਨਹੀਂ ਮਿਲਦਾ ਇਹ।
ਅੱਛਾ, ਇੱਕ ਚੀਜ਼ ਹੋਰ ਮੈਂ ਦੇਖੀ ਆ ਵੀ ਜਿਵੇਂ ਲੋਕ ਆਪਣੇ ਫਰੀ ਵਾਲੀਆਂ ਚੀਜ਼ਾਂ ਨੂੰ ਭੱਜਦੇ ਨੇ ਸਰਕਾਰਾਂ ਵੱਲੋਂ, ਇਹ ਗਲਤ ਨੇ।
ਇਹ ਤਾਂ ਗਲਤ ਨੇ।
ਜੇ ਹੁਣ ਸਰਕਾਰ ਤੋਂ ਕੰਮ ਦੀ ਮੰਗ ਕਰਨ ਸਿੱਧੀ ਹੈ ਨਾ।
ਹਾਂ ਹਾਂ, ਸਿੱਧੀ ਗੱਲ, ਇਹ ਤਾਂ ਗਲਤ ਨੇ। ਫਰੀ ਤਾਂ ਚਾਹੀਦੀ ਨਹੀਂ ਕੋਈ ਵੀ ਚੀਜ਼,
ਹਾਂ, ਕੰਮ ਦੇਣਾ ਚਾਹੀਦਾ ਜੀ। ਆਹ ਜਿਹੜੇ ਬੰਦੇ ਕੰਮ ਕਰਦੇ ਤੇ ਵਿਚਾਰੇ, ਆਹ ਕਣਕਾਂ ਦੇਤੀਆਂ, ਆਹ ਸਾਰਾ ਸਮਾਨ ਦੇਤਾ, ਭਾਵੇਂ ਦਾ ਵਿਹਲੇ ਬੈਠੇ ਖਾਈ ਜਾਂਦੇ ਨੇ।
ਫਰੀ ਨਹੀਂ ਚਾਹੀਦੀ।
ਆਈ ਜਾਂਦਾ, ਸਹੀ ਗੱਲ।
ਆ ਜਦ ਤੋਂ ਹੁਣ ਕਣਕ ਦੇਣ ਲੱਗੇ, ਕਿਹੜਾ ਵੱਢਦਾ ਕਣਕ?
ਕਿਹੜਾ ਫੜਦਾ ਕਣਕ?
ਕੋਈ ਨਹੀਂ ਵੱਢਦਾ, ਨਹੀਂ ਹਰੇਕ ਹੀ ਵੱਢਦਾ ਵਾਲਾ ਕਹਿੰਦਾ ਵੀ
ਹਰੇਕ ਗਰੀਬ ਬੰਦੇ ਦੇ ਦੋ ਦੋ ਚਾਰ ਚਾਰ ਮੈਸਾਂ ਹੁੰਦੀਆਂ ਨੇ, ਹਰ ਇੱਕ ਬੰਦੇ ਦੀ।
ਮੈਸਾਂ ਹੁੰਦੀਆਂ। ਹੁਣ ਕਿਸੇ ਦੇ ਨਹੀਂ ਗਰੀਬ ਦੇ ਮੈਸ ਆਈ ਕਿਸੇ ਦੇ ਵਗ ਜਾਓ, ਮੈਨੂੰ ਆ 50 ਘਰ ਹੋਣਗੇ, 50 ਦੇ ਵਿੱਚ 10 ਘਰਾਂ ਦੇ ਮੈਸਾਂ ਹੋਣਗੀਆਂ,
ਉਹ ਦੇਖ ਲਓ ਜਾ ਕੇ,
ਹੂੰ ਹੂੰ ਹੂੰ
ਨਹੀਂ ਕਿਸੇ ਦੇ ਘਰ ਦੇ ਮੱਝਾਂ।
ਸਾਰੇ ਵਿਹਲੇ ਬੈਠੇ ਖਾਂਦੇ ਨੇ। ਉਹ
ਕਣਕ ਮਿਲ ਜਾਂਦੀ ਹੈ, ਪੈਸਾ ਮਿਲ ਜਾਂਦਾ, ਨਰੇਗਾ ਮਿਲ ਜਾਂਦੀ ਹੈ।
ਪੈਨਸ਼ਨਾਂ ਲੱਗ ਗਈ, ਨਰੇਗਾ ਮਿਲ ਗਈ, ਚੱਲ
ਹੂੰ, ਸਹੀ ਗੱਲ ਹੈ।
ਫਿਰ ਉਹ ਹੁਣ ਕਾਹ ਨੂੰ ਕੰਮ ਕਰਨਗੇ ਜੀ।
ਹੂੰ। ਇਹ ਜਿਵੇਂ ਆਪਾਂ ਮੈਨੂੰ ਐਂ ਕਈ ਵਾਰੀ ਲੱਗਦਾ ਹੁੰਦਾ ਵੀ ਜਿਹੜੇ ਪੰਜਾਬ ਦੇ ਲੋਕ ਨੇਗੇ, ਪਤਾ ਨਹੀਂ ਤਾਂ ਇਹ ਜਾਣ ਕੇ ਆਲਸੀ ਰਹਿਣਾ ਚਾਹੁੰਦੇ ਨੇ ਵੀ ਆਲਸ 'ਚ ਹੀ ਰਹੀਏ ਬਸ। ਜਿਵੇਂ ਪਹਿਲਾਂ ਜਿਹੜੇ ਹਿਸਾਬ ਨਾਲ ਜੁੱਸੇ ਹੁੰਦੇ ਸੀਗੇ, ਸਰੀਰ ਹੁੰਦੇ ਸੀ, ਹੈ ਨਾ, ਜਿਹੜੇ ਹਿਸਾਬ ਨਾਲ ਜਿੰਨੀਆਂ ਉਮਰਾਂ ਹੁੰਦੀਆਂ ਸੀ, ਮੈਂ ਕਹਿੰਦਾ ਤੁਸੀਂ ਲਾਸਟ ਪੀੜ੍ਹੀ, ਮੈਂ ਮੰਨਦਾ ਇਹਨਾਂ ਗੱਲ ਨੂੰ ਵੀ ਜਿਹੜੇ 70 80 ਤੱਕ ਜਾਣਗੇ, ਜਿਹੜੇ ਇੱਦੋਂ ਬਾਅਦ ਚ ਆਏ ਉਹ ਤਾਂ ਮੈਂ ਕਹਿੰਦਾ 50 ਨਹੀਂ ਟੱਪਦੇ ਉਸ ਹਿਸਾਬ ਨਾਲ। ਕੋਈ ਕੰਮ ਹੀ ਨਹੀਂ ਕਰਨਾ ਜਦੋਂ ਆਪਾਂ ਨੇ ਪਸੀਨਾ ਹੀ ਨਹੀਂ ਕੱਢਣਾ ਆਪਣੇ ਸਰੀਰ ਚੋਂ।
ਕੰਮ ਕਰਨ ਵਾਲੇ ਨਸ਼ੇ 'ਚ ਲੱਗ ਜਾਣਾ,
ਹਾਂ, ਉਹ ਕੰਮ ਕਿੱਥੇ ਕਰਨਾ ਜੀ, ਨਸ਼ੇ 2900 ਲਾ ਲੈਣੇ ਨੇ। ਉਹ ਕੋਈ ਖੁਰਾਕ ਹੈ ਨਹੀਂ, ਨਾ ਦੁੱਧ ਨਾ ਘਿਓ, ਜਾਂ ਡੰਗਰ ਹੀ ਨਹੀਂ ਰੱਖੂਗਾ ਫਿਰ ਦੁੱਧ ਘਿਓ ਕਿੱਥੋਂ ਮਿਲੂਗਾ?
ਨਸ਼ੇ ਹਰੇਕ ਦੇ ਲਾਉਣੇ, ਨੰਗੇ ਰੱਖਣਾ।
ਹੂੰ,
ਹੈਂ, ਉਹ ਨਸ਼ੇ 'ਤੇ ਹੀ ਰਹਿਣਾ ਉਹਨੇ, ਦਾਰੂ ਪੀ ਲਈ, ਆਹ ਸਮੈਕ ਪੀ ਲਈ, ਆਹ ਖਾ ਲਿਆ, ਵਾਹ ਖਾ ਲਿਆ, ਉਹਦਾ ਕੀ।
ਸਹੀ ਗੱਲ ਆ।
ਅਗਲਾ ਕਹਿੰਦਾ ਦੁੱਧ ਬਹੁਤ ਮਹਿੰਗਾ ਹੈ, 60 ਰੁਪਏ ਨੂੰ ਹੋ ਗਿਆ। ਉਹ ਜਿਹੜਾ ਉੱਥੇ 250 ਰੁਪਇਆ ਬੋਤਲ 'ਤੇ ਲਾ ਗਿਆ, ਉਹ ਸਸਤੀ ਹੈ ਜੀ, ਉਹ ਸਸਤੀ ਹੈ।
ਹੂੰ। ਬਹੁਤ ਹਾਂ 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 ਹਾਂ।
ਉਹ ਇਕੱਲੇ ਨੇ ਪੀ ਲੈਣੀ ਆ, ਜਿਹੜਾ 60 ਰੁਪਏ ਦਾ ਦੁੱਧ ਲੈ ਕੇ ਜਾਊਗਾ ਉਹ ਸਾਰਾ ਟੱਬਰ ਪੀਊਗਾ।
ਉਹ ਸਾਰਾ ਟੱਬਰ ਪੀਊਗਾ, ਸਹੀ ਗੱਲ ਆ।
ਚਾਹ ਦੀ ਕੱਪੀ ਤਾਂ ਪੀ ਲਈ।
ਬਹੁਤ ਵੱਡੀ ਗੱਲ ਆ ਇਹ, ਬਹੁਤ ਵੱਡੀ ਗੱਲ ਕਹੀ ਹੈ ਤੁਸੀਂ ਇਹ।
ਹਾਂ,
ਉਹ ਨਹੀਂ ਦੇਖਦੇ ਹੈਗੇ, ਕਹਿੰਦੇ ਲੈ ਦੁੱਧ ਦਾ ਸਸਤਾ ਜੀ ਦੁੱਧ ਦਾ ਵੀ ਜਿਹੜੇ ਇੱਥੇ ਲੈ ਲਓ ਸਾਹ, ਉਹ ਘੰਟੇ ਦਾ ਦੇ ਲੈਣ ਹੀ ਜਾਊਗੇ ਇੱਧਰ ਨੂੰ ਦਾਰੂ ਵਾਲਿਆਂ ਦੀ ਲੈਣ।
ਹੂੰ, ਸਹੀ ਗੱਲ ਆ।
ਹਾਂ
ਆਹੋ, ਸ਼ਾਮ ਨੂੰ ਪੰਜਾਬ ਦੇ ਵਿੱਚ ਬਹੁਤੇ ਠੇਕਿਆਂ ਤੇ ਮੈਂ ਦੇਖਦਾ ਵਾਂ
ਹਾਂ,
ਮੈਂ ਕਹਿੰਦਾ ਲਾਈਨਾਂ ਲੱਗੀਆਂ
ਲਾਈਨਾਂ ਲੱਗੀਆਂ ਨੇ।
ਲਾਈਨਾਂ ਲੱਗੀਆਂ ਜਾਣਗੀਆਂ।
ਜੀ। ਉਹ ਦੁੱਧ ਨੂੰ ਕਹਿੰਦੇ ਨੇ 60 ਰੁਪਈਏ ਦਾ ਆ ਗਿਆ ਘਰੇ।
ਸਹੀ ਗੱਲ ਆ। ਹਾਂ
ਉਹ ਮੈਂਬਰ ਤਾਂ ਪੰਜ ਸੀ ਹੋ ਤੁਸੀਂ ਘਰ ਦੇ ਸਾਰਿਆਂ ਨੂੰ ਚਾਹ ਤਾਂ ਪਿਲਾਊ।
ਸਾ ਪਾਈਆ ਪਾਈਆ ਪੀਵੋਗੇ, ਚਾਰ ਤਾਂ ਪੀਵੋਗੇ, ਪੰਜ ਜਾਣੇ ਤਾਂ ਪੀਵੋਗੇ ਹੀ।
ਹਾਂ, ਉਹ ਗੱਲ ਨਹੀਂ ਪੀਣ, ਸਹੀ ਗੱਲ ਆ।
ਉਹ ਹੈ ਇਕੱਲੇ ਨੇ ਪੀ ਜਾਣੇ।
ਗੱਲ ਬਹੁਤ ਵੱਡੀ ਕਹੀ ਹੈ ਤੁਸੀਂ ਇਹ। ਹੁਣ ਇਹ ਗੱਲਾਂ ਦਾ ਅੱਛਾ ਕੋਈ ਗੌਰ ਤਾਂ ਨਹੀਂ ਕਰਦਾ ਇਹਨਾਂ ਗੱਲਾਂ ਤੇ?
ਇਹਦੇ ਜੇ ਗੱਲ ਕਹੇ ਤਾਂ ਗੁੱਸਾ ਕਰਦੇ ਨੇ।
ਗੁੱਸਾ ਕਰਦਾ ਅਗਲਾ ਵੀ ਸਾਨੂੰ ਕਿਉਂ ਕਹਤਾ।
ਹਾਂ,
ਗਾਲਾਂ ਕੱਢਦਾ ਜੀ ਅਗਲਾ, ਅਗਲਾ ਕਹਿੰਦਾ ਸਾਲਾ ਬੜਾ ਕੰਮ ਆ।
ਹੂੰ, ਹਾਂ, ਸਹੀ ਗੱਲ ਆ।
ਇਹ ਫਿਰ ਕਿਹੜੀ ਨਸਲ ਦੀਆਂ ਮੱਝਾਂ ਨੇ ਬਾਈ ਇਹ?
ਨਸਲ ਤਾਂ ਹੁਣ ਇਹਦਾ ਦੂਈਆਂ ਆ ਜਾਂਦੀਆਂ, ਦੇਸੀ ਜਿਹੇ 'ਚ ਆ ਜਾਂਦੀਆਂ ਸਾਰੀਆਂ। ਇਹ ਕਿਹੜਾ ਪਿਓਰ ਤਾਂ ਹੈ ਨਹੀਂ, ਮੋਹਰਾ ਤਾਂ ਪਿਓਰ ਹੈ ਨਹੀਂ।
ਹੂੰ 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 ਇੱਕ ਆ ਜਿਹੜੀ ਵਿੰਗੇ ਜਿਹੇ ਸਿੰਗਾਂ ਵਾਲੀ ਥੱਲੇ ਨੂੰ, ਇਹ ਕਿਹੜੀ ਹੈ ਇਹ?
ਮੀਣੀ।
ਇਹ ਮੀਣੀ ਕਹਿੰਦੇ ਨੇ ਇਹਨੂੰ।
ਅੱਛਾ ਆ ਗਿਆ ਜੀ।
ਠੀਕ ਹੈ। ਟੱਠਾ ਹੀ ਮਗਰ ਲਈ ਆਉਂਦੇ ਨੇ ਇਹ।
ਕਾਹਨੂੰ ਲਈ ਜਾਂਦੇ ਨੇ, ਮਾਰਦਾ ਜੀ ਸਾਲਾ ਡੰਗਰਾਂ ਡੰਗਰਾਂ ਨੂੰ।
ਅੱਛਾ, ਠੀਕ ਹੈ। ਇਹ ਡਰਦਾ ਨਹੀਂ ਹੈਗਾ ਮੈਨੂੰ ਲੱਗਦਾ ਇਹ।
ਡਰਦਾ ਕਿੱਥੇ, ਉਹ ਖੜ ਗਿਆ।
ਹਾਂ।
ਨਹਿਰ 'ਚ ਵੜੂ ਨਾਲ।
ਕੀ ਨਾਮ ਹੈ ਤੁਹਾਡਾ?
ਸੁਰਿੰਦਰ ਸਿੰਘ।
ਕੀ ਕੰਮ ਕਰਦੇ ਹੋ ਫਿਰ ਤੁਸੀਂ?
ਖੇਤੀਬਾੜੀ।
ਖੇਤੀਬਾੜੀ ਕਰਦੇ ਹੋ? ਕਿੰਨੀ ਖੇਤੀ ਕਰਦੇ ਹੋ?
ਖੇਤੀ ਆਹੀ ਆਪਦੀ 12-13 ਕਿੱਲੇ।
ਠੀਕ ਹੈ। ਤੇ ਨਾਲ ਸਹਾਇਕ ਧੰਦਾ ਕੀ ਕਰਦੇ ਹੋ?
ਬਸ ਆਹੀ ਡੰਗਰ ਮਾਲ ਪਸ਼ੂ ਦਾ।
ਠੀਕ ਹੈ। ਕਿੰਨੇ ਪਸ਼ੂ ਨੇ ਤੁਹਾਡੇ ਕੋਲ?
ਪਸ਼ੂ ਹੋਣਗੇ ਨਿੱਕੇ ਮੋਟੇ ਦਾ ਹੋਣਗੇ 30 ਕੁ ਪਸ਼ੂ।
ਠੀਕ ਹੈ। ਸ਼ੁਰੂ ਤੋਂ ਫਿਰ ਇਹੀ ਕੰਮ ਕਰਦੇ ਹੋ ਜਾਂ ਕੋਈ ਹੋਰ ਕੰਮ ਵੀ ਕਰਦੇ ਹੋ?
ਹਾਂ, ਪਹਿਲਾਂ ਤੋਂ ਇਹੀ ਕਰਦੇ ਹਾਂ।
ਠੀਕ ਹੈ। ਤੇ ਤੁਹਾਡੇ ਹਿਸਾਬ ਨਾਲ ਜ਼ਿੰਦਗੀ ਦਾ ਅਸਲ ਤੱਤ ਕੀ ਆ?
ਜ਼ਿੰਦਗੀ ਦਾ ਅਸਲ ਤਾਂ ਪਤਾ ਕੀ ਆ, ਹੁਣ ਤਾਂ ਟਾਈਮ ਪਾਸ ਹੈ।
ਟਾਈਮ ਪਾਸ।
ਟਾਈਮ ਪਾਸ ਹੀ ਆ।
ਹੂੰ।
ਤਾਂ ਹੁਣ ਉਹ ਲੋਕਾਂ ਦਾ ਜਿਹੜੇ ਲੋਕ ਵਧੀਆ ਬੈਠੇ ਨੇ ਨੌਕਰੀ ਪੇਸ਼ੇ ਵਾਲੇ, ਉਹਨਾਂ ਦਾ ਆਪਣਾ ਕਾਹਦਾ।
ਹੂੰ। ਉਹ ਫਿਰ ਕਹੀ ਜਾਂਦੇ ਨੇ, ਕਹਿੰਦੇ ਸਾਡਾ ਬਹੁਤ ਔਖਾ ਗੁਜ਼ਾਰਾ ਵਾ।
ਠੀਕ ਹੈ ਜੀ। ਨਹੀਂ, ਔਖਾ ਤਾਂ ਉਹਨਾਂ ਦਾ ਕਾਹਦਾ, ਹੁਣ ਇਹਦਾ ਪਤਾ ਤਾਂ ਫੇਰ ਲੱਗਦਾ ਬੰਦਾ ਜਾਂ ਕੰਮ ਕਰਦਾ। ਹੁਣ ਇੱਥੇ 4, 4:30 ਵਜੇ, 3 ਵਜੇ ਉੱਠ ਕੇ ਫਿਰ ਬੰਦੇ ਨੂੰ ਪਤਾ ਲੱਗਦਾ ਵੀ ਕੰਮ ਕਰਨਾ ਸੌਖਾ ਜਾਂ ਨਹੀਂ।
ਹੂੰ ਹੂੰ।
ਜਿਹਨੇ ਬੰਦੇ ਨੇ 8 ਵਜੇ, 9 ਵਜੇ ਉੱਠ ਕੇ ਡਿਊਟੀ 'ਤੇ ਜਾਣਾ, ਉਹਨੂੰ ਕੀ ਫਰਕ ਪੈਣਾ, ਠੀਕ ਨਹੀਂ?
ਹਾਂ, ਸਹੀ ਗੱਲ ਆ।
ਇਹ ਤਾਂ ਹੁਣ ਇਹਦਾ ਕੰਮ ਉਹਨਾਂ ਦਾ ਫਿਰ ਵੀ ਐਸ਼ ਦਾ ਕੰਮ ਤਾਂ ਹੈਗਾ, ਇੱਥੇ ਤਾਂ ਸਾਰੀ ਦਿਹਾੜੀ।
ਆਓ ਜਿਵੇਂ ਕੱਲ੍ਹ ਮੀਟਰ ਘੁੰਮਦਾ ਵਾ
ਆਹ ਮੀਟਰ ਘੁੰਮਦਾ।
ਤੇ ਮੀਂਹ ਹੋਵੇ।
ਮੀਂਹ ਹੋਵੇ, ਹਨੇਰੀ ਹੋਵੇ, ਚਾਹੇ ਤੂਫਾਨ ਹੋਵੇ, ਇਹ ਤਾਂ ਹੁਣ ਕਰਨਾ ਹੀ ਪੈਣਾ ਇਹਨਾਂ ਨੂੰ, ਨਹੀਂ ਨਾ ਸਕਦਾ।
ਹੂੰ
ਡਿਊਟੀ ਪੇਸ਼ੇ ਵਾਲਾ ਤਾਂ ਬੰਦਾ ਚਲੋ ਲੇਟ ਫੇਟ ਵੀ ਚਲਿਆ ਜਾਂਦਾ ਜਾਂ ਛੁੱਟੀ ਛੱਟੀ ਕਰਨ ਬੰਦਾ।
ਹੂੰ। ਠੀਕ ਹੈ।
ਹੂੰ।
ਤੁਹਾਡੇ ਸਮੇਂ ਤੇ ਅੱਜ ਦੀ ਨੌਜਵਾਨ ਪੀੜ੍ਹੀ 'ਚ ਤੁਸੀਂ ਕੀ ਅੰਤਰ ਦੇਖਦੇ ਹੋ? ਜਿਹੜਾ ਤੁਹਾਡਾ ਸਮਾਂ ਸੀਗਾ, ਤੁਹਾਡਾ ਬਚਪਨ ਬੀਤਿਆ, ਤੁਹਾਡੀ ਜਵਾਨੀ ਸੀ, ਉਹ ਟਾਈਮ ਨੂੰ ਲੈ ਕੇ ਤੇ ਅੱਜ ਦੇ ਟਾਈਮ ਨੂੰ ਤੁਸੀਂ ਕਿਵੇਂ ਦੇਖਦੇ ਹੋ? ਕਿਹੜੀਆਂ ਕਮੀਆਂ ਨੇ, ਕਿਹੜੇ ਹਿਸਾਬ ਨਾਲ ਚੰਗਾ ਹੋਇਆ, ਮਾੜਾ ਹੋਇਆ, ਸਮੇਂ ਦੇ ਵਿੱਚ ਬਦਲਾਅ ਜਿਹੜਾ ਹੋਇਆ?
ਨਹੀਂ, ਉਹ ਸਮੇਂ ਨਾਲ ਤਾਂ ਹੁਣ ਮੰਨ ਲਓ ਇਹ ਆਪਣਾ ਬਦਲਾਅ ਤਾਂ ਕਾਫੀ ਹੋ ਗਿਆ। ਜਿਹੜਾ ਪਹਿਲਾਂ ਸਮਾਂ ਸੀ ਉਹ ਬਹੁਤ ਵਧੀਆ ਸੀਗਾ।
ਹੂੰ।
ਯਾਨੀ ਹੁਣ ਤਾਂ ਜਿਹੜੀ ਅੱਗੇ ਜਨਰੇਸ਼ਨ ਆ ਉਹ ਤਾਂ ਪੂਰੇ ਲੁੱਡਿਆ, ਨਾ ਤਾਂ ਉਹਨਾਂ ਕਿਤੇ ਪਿਆਰ ਮੁਹੱਬਤ ਆ ਕਿਸੇ ਵਿੱਚ।
ਹਾਂ ਹਾਂ ਹਾਂ।
ਠੀਕ ਹੈ ਨੀ, ਸਭ ਤੋਂ ਵੱਡੀ ਗੱਲ ਤਾਂ ਨਾ ਤਾਂ ਕਿਸੇ ਪਿਆਰ ਮੁਹੱਬਤ ਆ।
ਅੱਛਾ, ਇੱਕ ਚੀਜ਼ ਮੈਨੂੰ ਤੁਸੀਂ ਦੱਸੋ ਬਾਪੂ ਜੀ, ਇਹ ਪਿਆਰ ਮੁਹੱਬਤ ਵਾਲਾ ਜਿਹੜਾ ਫੰਡਾ ਵਾ, ਜਿਵੇਂ ਹੁਣ ਬਹੁਤ ਲੋਕਾਂ 'ਚ ਰਿਸ਼ਤੇ ਸੀਮਿਤ ਕਰ ਲਏ ਲੋਕਾਂ ਨੇ, ਇਹਦਾ ਕੀ ਕਾਰਨ ਮੰਨਦੇ ਹੋ ਤੁਸੀਂ?
ਹੁਣ ਪਿਆਰ ਰਿਹਾ ਹੀ ਨਹੀਂ।
ਕਾਰਨ ਨੂੰ ਤਾਂ ਆਪਾਂ ਚਲੋ ਪਤਾ ਹੀ ਹੈ ਸਾਰਿਆਂ ਨੂੰ, ਪਿਆਰ ਨਹੀਂ ਰਿਹਾ ਹੈਗਾ। ਦਰਬਾਰਾ ਭਾਈ ਆਜੋ, ਤੁਸੀਂ ਵੀ ਆਜੋ। ਰਾਜੂ ਭਾਈ, ਉਹ ਵੀ ਪਿਆਰ ਨਹੀਂ ਰਿਹਾ ਆਪਾਂ ਕਹਿੰਦੇ ਆ ਵੀ ਉਹਦਾ ਕੀ ਕਾਰਨ ਮੰਨਦੇ ਹੋ?
ਸਮਾਂ ਹੀ ਗਲਤ ਆ ਗਿਆ ਜੀ।
ਜ਼ਮਾਨਾ ਗਲਤ ਆ ਗਿਆ ਨਾ।
ਕਲਯੁੱਗ ਦਾ ਜ਼ਮਾਨਾ, ਇਹਨੇ ਆਪਣਾ ਜ਼ੋਰ ਭਰਨਾ ਹੀ।
ਹੂੰ
ਪਹਿਲਾਂ ਜੇ ਸੜਕ ਦੇ ਹੁਣ ਕਲਯੁੱਗ ਨੇ ਆਪਣੇ ਹੱਥ ਦਿਖਾਉਣੇ ਹੀ ਨੇ।
ਹੂੰ ਹੂੰ। ਮਤਲਬ ਕਿ ਤੁਹਾਡਾ ਟਾਈਮ ਜਿਹੜਾ ਪਹਿਲਾਂ ਸੀ ਉਹ
ਚਲੋ ਪਹਿਲਾਂ ਤਾਂ ਚਾਹੇ ਸਾਰੀ ਰਾਤ ਫਿਰੀਆਂ ਇੱਥੇ, ਹੁਣ ਤਾਂ ਇੱਥੇ ਜਾਣ ਦਾ ਪਤਾ ਨਹੀਂ ਕਿਤੇ ਲੁੱਟ ਲੈਂਦੇ ਨੇ।
ਨਹੀਂ ਲੁੱਟ ਰਿਹਾ ਨਾ।
ਹਾਂ, ਬੰਦਾ ਜੋੜੇ ਕੋਲ ਨਹੀਂ ਜਾ ਸਕਦਾ, ਇਹ ਨਹੀਂ ਪਤਾ ਵੀ ਕਿੱਥੇ ਘੇਰ ਲੈਣ।
ਸਹੀ ਗੱਲ ਆ, ਸਹੀ ਗੱਲ। ਹਾਂ, ਤੁਸੀਂ ਕੀ ਮੰਨਦੇ ਹੋ ਉਹਦੇ ਵਿੱਚ ਕਾਰਨ?
ਕਾਨੂੰ ਕਲੂਕਾਰ ਦਾ ਹੀ ਜ਼ੋਰ ਹੈ ਜੀ ਹੁਣ, ਸਮਾਂ ਹੀ ਆਉਣਾ ਹੀ ਸੀ ਇਹ।
ਹੂੰ
ਚਲੋ ਕਲੂਕਾਰ ਨੇ ਜ਼ੋਰ ਫੜਨਾ, ਇਹਦਾ ਹੋਰ ਫੜੂ ਕਹਿੰਦੇ।
ਹੂੰ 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 ਹੂੰ। ਠੀਕ ਹੈ।
ਇਹਦਾ ਗਾਹਾਂ ਜ਼ਿਆਦਾ ਪ੍ਰੋਬਲਮ ਇੰਨੀ ਕੁ ਹੋਊ।
ਹੂੰ ਹੂੰ ਹੂੰ। ਇਹ ਸਿਆਣਿਆਂ ਨੇ ਕਹੀਆਂ ਨੇ ਗੱਲਾਂ ਇਹ। ਹੋਰ ਤੁਸੀਂ ਕੀ ਕਹਿਣਾ ਚਾਹੁੰਦੇ ਫਿਰ?
ਬਸ ਇਹ ਜੋ ਇਹਨਾਂ ਨੇ ਕਿਹਾ ਵੀ ਠੀਕ ਹੈ, ਕੋਈ ਸਮੇਂ ਦਾ ਮਤਲਬ ਹੈ ਤਾਂ ਕਲਯੁੱਗ ਦਾ ਜ਼ੋਰ ਹੈ, ਠੀਕ ਹੈ ਨਹੀਂ।
ਕਲਯੁੱਗ ਦੇ ਹਨਾ।
ਪਹਿਲਾਂ ਵਰਗਾ ਮਾਹੌਲ ਤਾਂ ਹੈ ਹੀ ਨਹੀਂ। ਅਗਲਾ ਪਹਿਲਾਂ ਜਿੱਥੇ ਮਰਜ਼ੀ ਸ਼ਰੇਆਮ ਚਲੇ ਜਾਂਦਾ ਸੀ, ਅਗਲਾ ਕੋਈ ਚੱਕਰ ਨਹੀਂ ਦੇਗਾ। ਹੁਣ ਤਾਂ ਅਗਲਾ 8 ਵਜੇ ਤੋਂ 7 ਵਜੇ ਤੋਂ ਬਾਅਦ, 8 ਵਜੇ ਤੋਂ ਬਾਅਦ ਨਹੀਂ ਜਿਵੇਂ ਮੂੰਹ ਨੇਰਾ ਕੋਈ ਨਿਕਲ ਸਕਦਾ, ਠੀਕ ਹੈ ਨਹੀਂ।
ਬਿਲਕੁਲ ਨਹੀਂ ਜਾਣ ਦਾ ਫਾਇਦਾ, ਇੰਨਾ ਫਾਇਦਾ ਕੋਈ
ਹੂੰ,
ਨਾ ਕਿਸੇ ਤੇ ਕੋਈ ਵਿਸ਼ਵਾਸ ਰਿਹਾ ਅੱਜ ਕੱਲ੍ਹ,
ਬੱਲੇ।
ਸਹੀ ਗੱਲ ਆ।
ਕੋਈ ਵਿਸ਼ਵਾਸ ਵੀ ਨਹੀਂ ਹੈਗਾ ਕਿਸੇ ਤੇ, ਠੀਕ ਹੈ ਨਹੀਂ।
ਹੂੰ
ਅੱਜ ਕੱਲ੍ਹ ਤਾਂ ਆਪਾਂ ਇਹ ਵਿਸ਼ਵਾਸ ਤੇ ਆ ਵੀ ਆਪਾਂ ਜੇ ਆਪਣੀ ਕੋਈ ਧੀ ਭੈਣ ਆ ਤਾਂ ਆਪਾਂ ਕਿਸੇ ਕੋਲ ਛੱਡ ਜਾਈਏ ਤਾਂ ਕੋਈ ਵਿਸ਼ਵਾਸ ਹੈਗਾ ਵੀ ਕੱਲ੍ਹ ਨੂੰ ਆਪਾਂ ਨੂੰ ਕੋਈ ਗੱਲ ਨਾ ਬੋਲੇ, ਠੀਕ ਹੈ ਨੀ।
ਹੂੰ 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 ਹੂੰ।
ਇੰਨਾ ਵਿਸ਼ਵਾਸ ਨਹੀਂ ਹੈਗਾ ਲੋਕਾਂ ਨੂੰ, ਇਹ ਖਤਮ ਹੋ ਚੁੱਕਿਆ, ਕਿਉਂਕਿ ਇੱਕ ਤੁਹਾਨੂੰ ਪਤਾ ਹੀ ਹੈ ਜਿਹੜਾ ਨਸ਼ੇ ਨੇ ਦੁਨੀਆ ਖਤਮ ਕਰਤੀ, ਠੀਕ ਹੈ ਨਾ।
ਸਹੀ ਗੱਲ। ਨਸ਼ੇ ਨੇ ਬਾਹਲਾ ਕੀਤਾ ਕੰਮ।
ਨਸ਼ੇ ਨੇ ਦੁਖੀ ਕਿੰਨੇ
ਅੱਛਾ, ਇੱਕ ਚੀਜ਼ ਮੈਨੂੰ ਇਹ ਦੱਸੋ ਵੀ ਆਪਣੇ ਜਿਵੇਂ ਹੁਣ ਪੰਜਾਬ ਦੇ ਵਿੱਚ ਆਪਾਂ ਕਹਿੰਦੇ ਚਲੋ ਸ਼ਰਾਬ ਤਾਂ ਚਲੋ ਚੱਲਦੀ ਹੀ ਹੈ ਨਾ, ਪਹਿਲਾਂ ਲੋਕ ਘਰੋਂ ਘਰੀ ਕੱਢਦੇ ਹੁੰਦੇ ਸੀਗੇ ਪੁਰਾਣੇ ਟਾਈਮਾਂ ਜਿਵੇਂ ਵੀ ਸੀ ਵੀ।
ਸਾਡੇ ਟਾਈਮ 'ਚ ਹੀ ਕੱਢਦੇ ਸੀ ਪੁਰਾਣੇ, ਸਾਡੇ ਟਾਈਮ 'ਚ ਬਥੇਰੀ ਕੱਢੀ ਹੈ।
ਹਾਂਜੀ, ਥੋੜੇ ਟਾਈਮ 'ਚ ਕੱਢੀ ਆ, ਠੀਕ ਹੈ।
ਉਹ ਤੋਂ ਪਹਿਲਾਂ ਵੀ ਕੱਢਦੇ ਜਿਹੜੇ ਬਜ਼ੁਰਗ।
ਬਸ ਜਿਵੇਂ ਹੁਣ ਵੀ ਉਹ ਚੀਜ਼ ਤੋਂ ਉਹ ਚੀਜ਼ ਤੇ ਅੱਜ ਦੀ ਚੀਜ਼ ਕਿੰਨਾ ਕੁ ਫਰਕ ਦੇਖਦੇ ਹੋ ਤੁਸੀਂ?
ਉਹਨਾਂ ਦਾ ਬਹੁਤ ਅੰਤਰ ਹੈ, ਜਦ ਤੱਕ ਕੋਈ ਕਿਸੇ ਨੂੰ ਕੋਈ ਕਹਿੰਦਾ ਹੀ ਨਹੀਂ ਸੀ ਕੋਈ ਕੱਢੀ ਆ।
ਹੂੰ। ਅੱਛਾ, ਜਿਹੜਾ ਹੁਣ ਆਹ ਗੋਲੀਆਂ ਗੋਲੀਆਂ ਜਿਹੀਆਂ ਵਾਲਾ ਜਿਹੜਾ ਮੈਡੀਕਲ ਨਸ਼ਾ ਆਇਆ, ਇਹ ਕਦੋਂ ਕੁ ਤੋਂ ਲੱਗਦਾ ਤੁਹਾਨੂੰ ਵੀ ਕਦੋਂ ਕੁ ਤੁਹਾਡੇ ਟਾਈਮ ਦੇ ਵਿੱਚ ਹੈਗਾ ਸੀ ਇਹ?
ਸਾਡੇ ਟਾਈਮ 'ਚ ਤਾਂ ਫੀਮ ਸੀ ਜਾਂ ਗੋਲੀ ਗੱਪਾ ਮਾੜਾ ਮੋਟਾ ਹੀ ਸੀ, ਕੁਛ ਨਹੀਂ ਸੀ।
ਅੱਛਾ, ਅਫੀਮ ਸੀ ਹੈ ਨਾ। ਕੁਛ ਨਹੀਂ ਸੀ ਨਾ।
ਹਾਂ, ਉਦੋਂ ਬਾਅਦ 'ਚ ਹੀ ਆਇਆ।
ਠੀਕ ਹੈ, ਠੀਕ ਹੈ। ਉਹ ਮਤਲਬ ਅੱਜ ਕੱਲ੍ਹ ਜੇ ਦੇਖੀਏ ਆਪਾਂ ਮੈਡੀਕਲ ਨਸ਼ੇ ਨੇ ਹੈ ਜੀ
70-75 ਦੀ ਗੱਲ ਹੋਈ ਆ। ਉਹ 70-75 ਦੀ ਗੱਲ ਹੋਈ ਆ, 80-80 'ਚ।
80 80 'ਚ ਆਇਆ ਨਾ।
ਪਹਿਲਾਂ ਬਹੁਤ ਘੱਟ।
ਹੂੰ। ਤੁਹਾਡੇ
ਹੈ ਵੀ ਸੀਗਾ ਪਹਿਲਾਂ, ਜਾਣੀ ਨੋਰਮਲ ਸੀਗਾ, ਚਲੋ ਮਾੜਾ ਮੋਟਾ ਕੋਈ 100 ਚੋਂ 5-4 ਬੰਦੇ ਖਾਂਦੇ ਪੀਂਦੇ ਸੀਗੇ, ਚਲੋ ਜਿਹੜਾ ਬੰਦਾ ਕੰਮ ਕਾਰ ਵੀ ਕਰਦਾ ਸੀਗਾ, ਠੀਕ ਹੈ ਨੀ।
ਕੰਮ ਕਾਰ ਕਰਦੇ ਹਾਂ।
ਫੀਮ ਦਾ ਸੀ ਜ਼ਿਆਦਾ, ਫੀਮ ਦਾ।
ਅੱਗੇ ਫੀਮ ਭੁੱਕੀ ਦਾ ਡੋਡਿਆਂ ਦਾ ਅਗਲਾ ਉਹ ਕਰਦਾ ਸੀ, ਕਿਉਂਕਿ ਅਗਲਾ ਕੰਮ ਵੀ ਕਰਦਾ ਸੀ। ਅੱਜ ਕੱਲ੍ਹ ਤਾਂ ਬੰਦੇ ਹੋਏ ਜਾਂਦੇ ਜਿਹੜਾ ਨਸ਼ਾ ਵੀ ਕਰਦੇ ਨੇ ਲੋਕ, ਕੰਮ ਵੀ ਨਹੀਂ ਕਰਦੇ, ਵਿਹਲੇ, ਠੀਕ ਹੈ ਨੀ।
ਹਾਂ, ਵਿਹਲੇ ਨੇ, ਸਹੀ ਗੱਲ ਆ।
ਜਿਹੜੇ ਉਹਨਾਂ ਨੇ ਗੋਲੀਆਂ ਖਾਣਾ, ਉਹਨਾਂ ਦਾ ਵਿਹਲੇ ਸਾਰੀ ਜਿਹੜੀ ਗੋਲੀਆਂ ਖਾਣੀਆਂ ਨੇ ਸ਼ਾਮ ਨੂੰ, ਠੀਕ ਹੈ ਨੀ।
ਹੂੰ ਹੂੰ ਹੂੰ
ਸਵੇਰ ਨੂੰ ਉਹਨਾਂ ਨੂੰ ਫੇਰ ਗੋਲੀਆਂ ਖਾਤਰ ਪੈਸੇ ਚਾਹੀਦੇ ਨੇ, ਕਿੱਥੋਂ ਚਾਹੀਦੇ ਲਿਆਉਣਗੇ, ਠੀਕ ਹੈ ਨੀ।
ਹੂੰ।
ਫਿਰ ਉਹ ਚੋਰੀਆਂ ਡਾਕੇ ਕਰਨਗੇ, ਹੋਰ ਕੀ ਕਰਨਗੇ, ਠੀਕ ਹੈ ਨੀ।
ਸਹੀ ਗੱਲ ਆ।
ਨਸ਼ਾ ਹੀ ਲੀਗਲ ਵੀ ਇੰਨਾ ਵੀ ਹੁਣ ਚਲੋ ਫਿਰ ਵੀ ਇੱਧਰ ਤਾਂ ਗੋਲੀਆਂ ਗਾਲੀਆਂ ਦਾ ਬੰਦਾ ਚਲੋ ਠੀਕ ਹੈ, ਜਿਹੜਾ ਦੂਜਾ ਨਸ਼ਾ ਉਹਦਾ ਬਹੁਤ ਮਾੜਾ, ਠੀਕ ਹੈ ਨੀ।
ਹੂੰ। ਉਹ ਹੈਗਾ ਇਹ ਇੱਕ ਤਰ੍ਹਾਂ ਦਾ ਚਿੰਤਾ ਦਾ ਵਿਸ਼ਾ ਹੀ ਹੈ ਬਹੁਤ, ਵੀ ਜੇ ਦੇਖੀਏ।
ਮਿਹਨਤ ਕਰਦੇ ਤੇ ਅਗਲਾ ਆਪਦਾ ਕੰਮ ਕਰਕੇ ਖਾਂਦੇ, ਜੇ ਨਸ਼ਾ ਵੀ ਕਰਦਾ ਸੀ, ਆਹ ਕੁੱਤਾ ਕਰਦਾ, ਮਿਹਨਤ ਕਰਦਾ।
ਹੂੰ। ਆਓ ਜੇ ਬੰਦਾ ਕੋਈ ਭੁੱਕੀ ਅਫੀਮ ਵੀ ਖਾਂਦਾ ਸੀ ਤਾਂ ਮਿਹਨਤ ਕਰਦਾ ਸੀ, ਖੁਰਪਾ ਹੱਥ 'ਚ ਰਹਿੰਦਾ ਸੀ।
ਹਾਂ ਜੀ ਹਾਂ। ਸਾਡੇ ਪਿੰਡ ਤੇ ਇੱਕ ਚੂੜਿਆਂ ਦਾ ਫੌਜਦਾਰ ਤੋਂ ਆਇਆ ਹੋਇਆ ਸੀ, ਜਿਹਨੇ ਖਾਧੀ ਆ, ਪਰ ਕਿਸੇ ਦੇ ਉਂਗਲੀ ਨਹੀਂ ਚੜਾਈ, ਉਹਦੀ ਮਿਹਨਤ ਕਰੀ।
ਹੂੰ ਹੂੰ ਹੂੰ। ਮਿਹਨਤ ਕਰੀ ਜਾਵੇ, ਸਹੀ ਗੱਲ ਆ।
ਕਿਹੜੀ ਕੋਈ ਲੱਗਿਆ ਨਹੀਂ
ਹੂੰ ਹੂੰ ਹੂੰ।
ਉਹ ਦਿਹਾੜੀ ਦਾ ਭਾਈ ਦਾ ਬਹੁਤ।
ਅੱਛਾ, ਮੈਨੂੰ ਇੱਕ ਚੀਜ਼ ਦੱਸੋ ਵੀ ਤੁਸੀਂ ਇਹ ਜਿਹੜਾ ਮਸ਼ੀਨੀ ਯੁੱਗ ਆਇਆ, ਆਪਾਂ ਹੁਣ ਤਾਂ ਚਲੋ ਇਹਦਾ ਮਸ਼ੀਨੀ ਯੁੱਗ ਆ ਹਨਾ, ਇਹ ਕਦੋਂ ਕੁ ਤੋਂ ਜ਼ਿਆਦਾ ਹੋਇਆ? ਮਤਲਬ ਪੈਟਰੋਲ ਜਾਂ ਡੀਜ਼ਲ ਤੁਸੀਂ ਸ਼ੁਰੂਆਤ ਦੇ ਵਿੱਚ ਕਿੰਨੇ ਰੁਪਈਏ ਲੀਟਰ ਤੋਂ ਦੇਖਿਆ ਤੁਹਾਡੇ ਸਮੇਂ 'ਚ?
ਮੇਰੇ ਸਮਝ ਮੈਂ 12-13 ਲੀਟਰ ਦਾ ਮੈਂ ਆਪਦੇ 10-12 ਲੀਟਰ ਪਵਾਇਆ ਪੈਟਰੋਲ, 6-7 ਰੁਪਏ ਡੀਜ਼ਲ ਹੁੰਦਾ ਸੀ।
6-7 ਰੁਪਏ ਲੀਟਰ ਡੀਜ਼ਲ।
ਡੀਜ਼ਲ।
ਕਿਹੜੇ ਸਾਲ ਦੀ ਗੱਲ ਹੋਊ ਇਹ?
ਇਹ ਮੇਰਾ ਇੱਕ ਆ 90 90 ਤੋਂ ਹੋਣਗੇ ਪਹਿਲਾਂ, 87 90 ਤੋਂ ਤਾਂ ਮੇਰੇ ਖਿਆਲ 15-16 ਰੁਪਏ ਰਿਹਾ ਇਹ
ਠੀਕ ਦਾ 87 ਪੈਸੇ ਲੀਟਰ ਰਿਹਾ,
ਠੀਕ ਆ। ਤੁਹਾਡੇ ਟਾਈਮ 'ਚ ਕਿਹੜਾ ਸੀ?
87 ਪੈਸੇ,
87 ਰੁਪਏ 87 ਪੈਸੇ ਲੀਟਰ।
ਪੈਸੇ।
2.5 ਰੁਪਈਏ ਲੀਟਰ ਮੁਗਲਾਇਆ ਹੁੰਦਾ ਸੀ
ਅੱਛਾ, ਠੀਕ।
70 69 70 ਚ।
ਅੱਛਾ, ਉਦੋਂ ਫਿਰ ਜਿਹੜੇ ਇਹ ਟਰੈਕਟਰ ਸੀਗੇ ਜਾਂ ਜਿਹੜੇ ਵੀ ਸਾਧਨ ਸੀ, ਕਿਹੜੀ ਕੰਪਨੀ ਦੇ ਜ਼ਿਆਦਾ ਚੱਲਦੇ ਸੀ?
ਇਹ ਤਾਂ ਸੀਗੇ ਤੇ ਯਾਰ ਸਿਕਿਉਰਿਟੀ ਦੀ ਗੱਲ ਦਾ
ਐਸਕੋਰਟ। ਠੀਕ ਹੈ। ਉਦੋਂ
ਕਈਆਂ ਸਿਕਿਉਰਿਟੀ ਆਏ ਨੇ ਦੋ ਸਾਡੇ ਜਾਂ ਮੈਂ
ਠੀਕ ਆ। ਉਦੋਂ ਤਾਂ ਫਿਰ ਟਾਵੇਂ ਟਾਵੇਂ ਕਿਸੇ ਬੰਦੇ ਕੋਲ ਹੁੰਦਾ ਹੋਊਗਾ।
ਜਾਂ ਮੈਸੀ ਵੀ ਸੀਗੇ, ਮੈਸੀ ਵੀ ਸੀਗੇ ਪਹਿਲਾਂ।
ਇਕੱਲਾ ਹੀ ਸੀ ਪਹਿਲਾਂ ਤਾਂ ਇੱਕੋ ਹੀ ਸੀ ਪਿੰਡ 'ਚ, ਫਿਰ ਦੋ ਹੋ ਗਏ।
ਹੈ ਜੀ। ਅੱਛਾ, ਠੀਕ ਹੈ। ਹੁਣ ਤਾਂ ਅੰਤ ਹੀ ਨਹੀਂ ਹੈਗਾ ਹੁਣ ਤਾਂ।
ਫਿਰ
ਪਹਿਲਾਂ ਤਾਂ ਲੋਕਾਂ ਨੂੰ ਇਹ ਹੁੰਦਾ ਸੀ ਜੇ ਕਿਸੇ ਦੇ ਇੱਕ ਟਰੈਕਟਰ ਆਇਆ ਨਾ, ਲੋਕਾਂ ਨੇ ਪਹਿਲਾਂ ਤਾਂ 2 ਮਹੀਨੇ ਉਹਦੇ ਘਰੇ ਦੇਖਣੇ ਜਾਈ ਜਾਂਦੇ ਸੀ ਵੀ ਇਹ ਕਿਵੇਂ ਕਿੰਨੀ ਟਿਕਣੀ
ਚਾਰ ਘਰ ਹੀ ਗਏ ਘਰੇ ਨੇ
ਅੱਛਾ।
ਕਹਿੰਦੇ, ਇੰਨਾ ਚਾਅ ਹੁੰਦਾ ਸੀ ਲੋਕਾਂ ਨੂੰ।
ਹੂੰ।
ਹੁਣ ਤਾਂ ਅਗਲੇ ਨੂੰ ਇਹ ਆ ਗੱਡੀ ਦਾ ਤਾਂ ਨਹੀਂ, ਅਗਲਾ ਕਹਿੰਦਾ ਛੱਡ ਪਰੇ ਕੀ ਆ,
ਸਹੀ ਗੱਲ।
ਤਾਂ ਬਾਸਮਤੀ ਬਰਾਤ 'ਚ ਪਹਿਲਾਂ ਹੀ ਜਾ ਕਰਦੇ ਸੀ, ਝਾੜੀ ਲਵਾਂਗੇ ਗੈਲ ਚੜਾਂਗੇ,
ਕਿਉਂਕਿ ਲੋਕਾਂ 'ਚ ਪਿਆਰ ਮੁਹੱਬਤ ਖਤਮ ਹੋ ਗਈ।
ਅੱਛਾ,
ਉਹ ਬੰਦੇ ਉਹਦੇ ਪੁੱਠੇ ਵਗ ਜਾਂਦੇ ਸੀ। ਉਹ ਸਮਾਂ ਹੀ ਚੰਗਾ।
ਠੀਕ ਹੈ। ਉਹ ਸਮਾਂ ਬਹੁਤ ਵਧੀਆ ਸੀ ਨਾ ਬਾਈ, ਲੋਕਾਂ 'ਚ ਤੇ ਮੁਹੱਬਤ ਸੀ ਇੱਕ ਤਰ੍ਹਾਂ ਦਾ ਨਾ।
ਕਿਉਂ ਮੁਹੱਬਤ
ਹਾਂ,
12 11 10 11 ਵਜੇ ਤੱਕ ਤਾਂ ਲੋਕ ਖੇਡਦੇ ਫਿਰੀ ਜਾਂਦੇ ਇੱਕ ਦੂਜੇ ਨਾਲ, ਉੱਧਰ ਉੱਧਰ ਖੇਡਦੇ ਫਿਰੀ ਜਾਂਦੇ ਨਿਆਣੇ ਜਿਹੜੇ ਛੋਟੇ ਮੋਟੇ ਸੀਗੇ, ਠੀਕ ਨਹੀਂ।
ਹੂੰ।
ਹੁਣ ਤਾਂ ਸਮਾਂ ਹੀ ਖਤਮ ਆ ਗਿਆ, ਉਹ ਹੈ ਨਹੀਂ ਗੱਲ।
ਸਹੀ
ਜਦੋਂ ਕਿਤੇ ਸੱਟ ਵੀ ਲੱਗ ਗਈ, ਕੋਈ ਕਿਸੇ ਨੂੰ ਕੁਛ ਨਹੀਂ ਸੀਗਾ।
ਹੈ ਜੀ।
ਜਾਂ ਕਿਸੇ ਸੱਟ ਵੀ ਲੱਗਦੇ ਆ, ਖੁੰਡੂ ਖੁੰਡੀ ਖੇਡਦੇ ਤੇ ਖੇਡਣ ਉਹਦੇ ਖੁੰਡਾ ਕੁਛ ਨਹੀਂ, ਕੁਛ ਨਹੀਂ ਪਿਆ।
ਹਾਂਜੀ। ਹਾਂ। ਹੁਣ ਦੇ ਹੁਣ ਤਾਂ ਮਰਨ ਮਰਾਉਣ ਤੇ ਗੱਲ ਆ ਜੂ।
ਹੁਣ ਤਾਂ ਜਦੇ ਗੋਲੀ ਚੱਲੂ
ਅੱਛਾ,
ਹੁਣ ਤਾਂ ਮਾੜੀ ਜਿਹੀ ਕਿਸੇ ਨੂੰ ਗੱਲ ਕਰ ਤਾਂ ਗੋਲੀ ਚੱਲ ਜਾਂਦੀ ਆ, ਉਹ ਤਾਂ ਚਲੋ ਸੱਟਾਂ ਦੀ ਗੱਲ ਹੈ, ਮਾੜੀ
ਮੰਨ
ਸਹੀ।
ਮੋਟੀ ਜੇ ਕਿਸੇ ਨੂੰ ਕਰ ਤਾਂ ਕਰਕੇ ਖੇਡਦੇ ਹੋਏ ਲੱਗ ਜਾਂਦੀ ਹੈ।
ਉਹ ਵੀ ਨਾਲ ਖੇਡਦੇ ਹੋਏ ਲੱਗਦੇ ਸੀ।
ਖੇਡਦਿਆਂ ਤੇ ਲੱਗਿਆ ਸੀ, ਜਾਣ ਕੇ ਤਾਂ ਨਹੀਂ ਮਾਰਿਆ ਕਿਸੇ, ਜਾਣ ਕੇ ਤਾਂ ਮਾਰਦਾ ਸੀ ਫਿਰ ਤਾਂ ਵਿਰੋਧ ਹੁੰਦਾ।
ਹਾਂ। ਹੂੰ। ਸਹੀ, ਸਹੀ ਗੱਲ ਹੈ।
ਖੇਡਦਿਆਂ ਤੇ ਕਿਤੇ।
ਇਹ ਹੁਣ ਫਿਰ ਇਹ ਜਿਹੜੀ ਮੈਂ ਬਾਈ ਉਹਨਾਂ ਨਾਲ ਪਹਿਲਾਂ ਵੀ ਗੱਲ ਕਰਕੇ ਹਟਿਆ ਵੀ ਜਿਹੜੀ ਆ ਮੱਝਾਂ ਨਵਾਉਣ ਵਾਲੀ ਆਖਰੀ ਪੀੜ੍ਹੀ ਆ ਤੁਹਾਡੀ।
ਹਾਂਜੀ ਹਾਂ, ਫਿਰ ਆਖਰੀ ਅੱਗੇ ਤਾਂ ਕੋਈ ਬੱਚਾ ਨਹੀਂ ਕਰੂਗਾ।
ਅੱਗੇ ਮੈਨੂੰ ਤਾਂ ਨੀ ਲੱਗਦਾ ਕੋਈ ਕਹੂਗਾ ਵੀ ਮੱਝਾਂ ਨਵਾ ਕੇ ਲਿਆਉਣੀ।
ਅੱਗੇ ਤਾਂ ਵੀਰੇ ਮੇਰੇ ਗੱਲ ਸੁਣੋ, ਸਾਡੇ ਇੱਕ ਖੁਦ ਮੇਰੇ ਭਰਾ ਦਾ ਛੋਟੇ ਦਾ, ਉਹ 16-17 ਸਾਲ ਦਾ, ਉਹਨੂੰ ਅਜੇ ਤੱਕ ਇਹ ਨਹੀਂ ਪਤਾ ਜੇ ਅਸੀਂ ਉਹਨੂੰ ਲੈ ਵੀ ਆਵਾਂਗੇ ਵੀ ਆਹ ਡੰਗਰ ਥੱਲੇ, ਉਹ ਪਹਿਲਾਂ ਪੁੱਛੂਗਾ ਵੀ ਇਹ ਕਿਹਦਾ ਕਟਰੂ ਹੈ, ਕਿਹਦੇ ਥੱਲੇ ਛੱਡਣਾ, ਉਹਨੂੰ ਇਹ ਨਹੀਂ ਪਤਾ ਹੈਗਾ।
ਹੂੰ। ਅੱਛਾ। ਹੂੰ
ਠੀਕ ਹੈ ਨੇ। ਇਹ ਤਾਂ ਹੁਣ ਜਿਹੜੇ ਹੁਣ ਪਿੱਛਾ ਕਰ ਗਏ ਕਰ ਗਏ, ਅੱਗੇ ਨੇ ਕਿਹਨੇ ਕਰਨਾ ਕਤਨਾ।
ਹੂੰ।
ਅੱਗੇ ਤਾਂ ਫਿਰ ਸਰਕਾਰ ਉਹ ਪੈਕਟਾਂ ਵਾਲਾ ਆਇਆ ਕਰੂਗਾ, ਉਹੀ ਪੀ ਲਿਆ ਕਰਨਗੇ। ਆਪਣਾ ਤਾਂ ਪੈਕਟਾਂ ਵਾਲਾ ਵੀ ਕਿਹਨੇ ਕਰਨਾ, ਕਿਉਂਕਿ ਕੁਝ ਕੁੱਤੇ ਬਰਗਰਾਂ ਦੇ ਮਾਰੇ ਹੋਣੇ ਲੋਕ।
ਸਹੀ ਹੈ। ਹੂੰ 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 ਹੂੰ।
ਠੀਕ ਹੈ ਨੇ। ਇਹ ਜਿਹੜੀ ਹੁਣ ਆਹ ਪੀੜ੍ਹੀ ਇਹੀ ਕਰ ਕਰੂਗੀ।
ਇਹ ਵੀ ਆ ਸਾਡੇ 5-7 ਲਾਣਾ ਕੋਈ ਨਹੀਂ, ਇੱਧਰ ਡੰਗਰ ਨਹੀਂ ਤਾਂ ਅਗਲਾ ਕਹਿੰਦਾ ਕੀ ਲੈਣਾ, ਪਾਈਆ ਦੁੱਧ ਪਵਾ ਲਿਓ ਹੱਥ ਨੇ, ਆਰਾਮ ਨਾਲ ਮੌਜ ਹੈ।
ਹਾਂ, ਮੈਂ ਪਹਿਲਾਂ ਵੀ ਇਹ ਗੱਲ ਕਰਦਾ, ਮੈਂ ਕਿਹਾ ਆਲਸ ਵੱਧ ਕਰ ਦਿੰਦੇ ਆਪਣੇ ਲੋਕ, ਆਰਾਮ ਸੁੱਖ ਆਰਾਮ ਬੜਾ ਲੈਣ ਲੱਗ ਗਏ।
ਠੀਕ ਨੀ? ਇਹ ਤਾਂ ਹਾਂ ਵੀ ਇਹ ਤਾਂ ਬਸ ਸੁੱਖ ਰਾਮ। ਇਹਨੂੰ ਮੇਰੀ ਗੱਲ ਸੁਣੋ, ਸਾਡੇ ਵਰਗੇ ਨੇ 3 ਵਜੇ, 4, 3:30 ਵਜੇ ਉੱਠ ਖੜਨਾ।
ਹੂੰ।
ਪਹਿਲਾਂ ਤਾਂ ਪੁੱਛਾਂ ਖਾਣੀਆਂ ਨੇ, ਫਿਰ ਖਾਣੀ ਦਊ ਖਾਣੀ ਨਹੀਂ ਦਊ। ਅਗਲਾ ਕਹਿੰਦਾ ਆਰਾਮ ਨਾਲ 6:30 ਵਜੇ ਉੱਠਾਂਗੇ ਉੱਥੇ ਡੈਰੀਆਂ, ਕਹਿੰਦਾ 5-10 ਰੁਪਏ ਦਾ।
<laughs> ਸਹੀ ਗੱਲ ਹੈ।
ਠੀਕ ਨੀ ਗੱਲ? 10 ਰੁਪਏ ਦਾ ਪਵਾ ਕੇ ਮੁੜਨਾ, ਨਾ ਸਾਲਾ ਕੱਪੜਾ ਲੜਨਾ ਲਿਬੜਨਾ, ਨਾ ਆਟਾ ਪਾਉਣਾ, ਨਾ ਕੋਈ ਦਾਣਾ ਪਾਉਣਾ, ਨਾ ਪੱਠੇ ਪਾਉਣੇ।
ਹਾਂ ਹਾਂ, ਸਹੀ ਗੱਲ ਹੈ।
ਠੀਕ ਹੈ ਨੀ?
ਹੂੰ
ਇਹ ਚੱਕਰ ਹੋ ਗਿਆ। ਹੁਣ ਲੋਕ ਪਹਿਲਾਂ ਲੋਕ ਰੱਖਦੇ ਹੀ ਤੇ ਇੱਕ ਇੱਕ ਦੋ ਦੋ ਡੰਗਰ ਆਰਾਮ ਨਾਲ ਸਭ ਦੇ ਹੁੰਦੇ ਸੀਗੇ। ਲੋਕ ਬਾਹਰ ਖੇਤਾਂ ਚੋਂ ਕੱਖ ਕੁੱਖ ਵੀ ਲਿਆਉਂਦੇ ਤੇ ਗਰੀਬ ਜਾਂਦਾ ਖੜਾ ਜਾਂਦਾ।
ਹੂੰ ਹੂੰ ਹੂੰ
ਹੁਣ ਤਾਂ ਗਰੀਬ ਆਦਮੀ ਦਾ ਕਹਿੰਦਾ ਵੀ ਛੱਡ ਪਰੇ, ਆਪਾਂ ਨੇ ਕਰਨਾ ਕੀ ਹੈ।
ਹੂੰ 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 ਹੂੰ।
ਗਰੀਬ ਆਦਮੀ ਤਾਂ ਰੱਖ ਹੀ ਨਹੀਂ ਹੈਗਾ। ਠੀਕ ਹੈ ਨੀ?
ਸਹੀ ਗੱਲ ਹੈ।
ਹਾਂ ਠੀਕ ਹੈ, ਹੈਗੇ ਨੇ ਪੁਰਾਣੇ ਵਿੱਚ ਬੰਦੇ ਜਿਹੜੇ ਹੈਗੇ ਨੇ ਬਜ਼ੁਰਗ, ਜਿਹਨਾਂ ਨੂੰ ਸ਼ੌਂਕ ਹੈਗਾ, ਰੱਖੇ ਉਹਨੇ ਲੋਕਾਂ ਨੇ ਡੰਗਰ ਵੀ ਵਿੱਚ ਵਿੱਚ ਹੈਗੇ ਇੱਕ ਦੋ ਦੋ। ਅਗਲਾ ਕਹਿੰਦਾ ਵੀ ਘਰ ਦੇ ਦੁੱਧ ਬਿਨਾਂ ਗੁਜ਼ਾਰਾ ਨਹੀਂ ਹੈਗਾ। ਠੀਕ ਹੈ ਨੀ?
ਹੂੰ। ਸਹੀ
ਜਾਂ ਜਿਹੜੇ ਹੁਣ ਹੁਣ ਦੇ ਸਮੇਂ ਤੱਕ ਰੱਖ ਗਏ ਰੱਖ ਗਏ, ਅੱਗੇ ਕਿਹਨੇ ਰੱਖਣੇ ਨੇ?
ਸਹੀ ਗੱਲ ਹੈ।
ਤਾਂ ਤੁਸੀਂ ਦੇਖਦੇ ਹੀ ਹੋ ਪਿੰਡਾਂ ਦੇ ਵਿੱਚ ਕਿਹੜਾ ਹੈਗਾ ਹੁਣ, ਕਿਸੇ ਦੇ ਨਹੀਂ ਹੈਗੇ ਮਾੜਾ ਮੋਟਾ ਵੀ ਨਹੀਂ, ਠੀਕ ਨਹੀਂ?
ਕਿਸੇ ਨੂੰ ਸਹੀ ਗੱਲ। ਅੱਛਾ, ਇੱਕ ਚੀਜ਼ ਹੋਰ ਵੀ ਹੈ ਨਾ ਵੀ ਹੁਣ ਮੈਂ ਪਹਿਲਾਂ ਵੀ ਚਲੋ ਇਹਨਾਂ ਨਾਲ ਗੱਲ ਕਰਕੇ ਹਟਿਆ ਇਸ ਵਿਸ਼ੇ 'ਤੇ ਵੀ ਜਿਵੇਂ ਹੁਣ ਤੁਸੀਂ ਹੁਣ ਕਹਿੰਦੇ ਹੋ ਵੀ 3, 3:30 ਵਜੇ ਉੱਠਣਾ ਪੈਂਦਾ। ਹੁਣ ਜਿਹੜੇ ਬਾਈ ਬਾਹਰ ਜੋਬ ਕਰਦੇ ਨੇ, ਬਾਹਰ ਨੌਕਰੀਆਂ ਕਰਦੇ ਨੇ, ਉਹ ਵੀ ਤਾਂ ਸਾਜਰੇ ਹੀ ਉੱਠਦੇ ਨੇ। ਮਿਹਨਤ ਜੇ ਆਪਾਂ ਦੇਖਿਓ ਤੇ ਮਿਹਨਤ ਦੁੱਗਣੀ ਹੈ ਇੱਕ ਤਰ੍ਹਾਂ ਦੀ। ਉਰੇ ਤਾਂ ਆਪਾਂ ਫਿਰ ਵੀ ਆਰਾਮ ਨਾਲ ਬਹਿ ਜਾਂਦੇ ਹਾਂ।
ਵੀ ਉਹ ਤਾਂ ਹੈਗੀ, ਮਤਲਬ ਉਹ ਇੱਕ ਬੰਦਾ ਆਪਣੇ ਪੈਸੇ ਪਿੱਛੇ ਹੀ ਭੱਜਦਾ।
ਹਾਂ, ਮਤਲਬ ਜੇ ਆਪਾਂ
ਉਧਰ ਰੈਸਟ ਵੀ ਹੈਗੀ। ਹੁਣ ਇਹਦੇ ਤਾਂ 12 ਮਹੀਨੇ ਦੀ, ਹੁਣ ਮੰਨ ਲਓ ਵੀ ਹਫ਼ਤੇ ਦੇ ਵਿੱਚ ਉਹ 5-7 ਦਿਨ ਕੰਮ ਕਰਦੇ ਨੇ, 5 ਦਿਨ ਤਾਂ 2 ਦਿਨ ਉਹਨਾਂ ਦੀ ਛੁੱਟੀ ਹੈ।
ਹੂੰ ਹੂੰ।
ਇਹ ਤਾਂ ਤੁਸੀਂ ਮੰਨਦੇ ਹੋ ਨਾ? ਇਹਨਾਂ ਨੂੰ ਤਾਂ ਆਪਾਂ ਹੁਣ ਕਿਸੇ ਰਿਸ਼ਤੇਦਾਰੀ ਛੱਡ ਕੇ ਨਹੀਂ ਜਾ ਸਕਦੇ ਹੈਗੇ।
ਹਾਂ, ਠੀਕ ਹੈ।
ਇਹ ਤਾਂ ਤੁਸੀਂ ਮੰਨਦੇ ਹੋ ਨਾ? ਉਹ ਤਾਂ ਨੌਕਰੀ ਹੈ, ਜੇ ਹਫ਼ਤੇ ਦੇ ਵਿੱਚ 7 ਦਿਨ ਨਾਲ ਤਾਂ ਇੱਕ ਦਿਨ ਤਾਂ ਉਹਨਾਂ ਦੀ ਬ੍ਰੇਕ ਹੋਣੀ ਹੋਣੀ।
ਹੂੰ ਹੂੰ
ਬਾਹਰਲੀਆਂ ਕੰਟਰੀਆਂ ਦੇ ਵਿੱਚ ਤੁਸੀਂ ਇੱਥੇ ਵੀ ਰਹੋ, ਇੱਕ ਦਿਨ ਛੁੱਟੀ ਹੋਊਗੀ ਇਹਨਾਂ ਦੀ, ਉਸ ਦਿਨ ਕੋਈ ਕੰਮ ਨਹੀਂ ਕਰੂਗਾ।
ਹੂੰ ਹੂੰ ਹੂੰ।
ਇੱਥੇ ਤਾਂ ਤੁਸੀਂ ਇਹਨਾਂ ਨੂੰ ਘੰਟਾ ਛੱਡ ਕੇ ਵਗ ਜਾਓ, ਕਦ ਰਹਿ ਜਾਓਗੇ ਮੈਂ ਸਮਝਣਾ।
ਸਹੀ ਗੱਲ ਆ।
ਠੀਕ ਹੈ ਨੀ? ਉਹ ਠੀਕ ਹੈ, ਉਹ ਵੀ ਆਪਣੇ ਥਾਵੇਂ ਆ, ਪਰ ਉਹ ਵੀ ਜਿਹੜੇ ਹੁਣ ਬੱਚੇ ਭੇਜ ਰਹੇ ਨੇ, ਅਗਲੇ ਦਾ ਕਿਸੇ ਦਾ ਜੀ ਥੋੜ੍ਹਾ ਕਰਦਾ। ਜਦ ਇੱਧਰ ਸਰਕਾਰਾਂ ਕੁਝ ਦੇ ਹੀ ਨਹੀਂ ਰਹੀਆਂ।
ਜੀ ਨਹੀਂ ਕਰਦਾ, ਹਾਂ। ਜੀ ਨਹੀਂ, ਹਾਂ ਹਾਂ।
ਠੀਕ ਹੈ ਨਾ? ਸਰਕਾਰਾਂ ਜਦ ਆਉਂਦੀਆਂ ਨੇ ਵਾਅਦੇ ਬੜੇ ਬੜੇ ਕਰਦੀਆਂ ਨੇ, ਦੇਣਾ ਲੈਣਾ।
ਸਹੀ ਗੱਲ ਆ।
ਜੇ ਹੁਣ ਇੱਧਰੇ ਬੱਚਿਆਂ ਨੂੰ 15-20 ਹਜ਼ਾਰ ਦੀ ਨੌਕਰੀ ਮਿਲੇ, 20-20, 25-25 ਹਜ਼ਾਰ ਦੀ, ਬੱਚੇ ਕੰਮ ਕਰਨ ਇੱਧਰੇ ਕੰਮ ਖੁਸ਼ ਨੇ, ਆਪਦੇ ਘਰ ਬਾਰ ਆਪਦੇ ਮਾਂ ਬਾਪ ਕੋਲ ਬੈਠੇ ਨੇ।
ਹੂੰ ਹੂੰ। ਰਾਜੂ ਸਾਈਡ ਤੇ ਹੋ ਜਾ। ਹੂੰ।
ਠੀਕ ਹੈ ਨੀ? ਹੁਣ ਇੱਕ ਕਿਸੇ ਦਾ ਇੱਕ ਬੱਚਾ, ਕਿਸੇ ਦੇ ਦੋ ਬੱਚੇ ਨੇ, ਮਾਂ ਬਾਪ ਇੱਧਰ ਬੈਠੇ ਨੇ, ਬੱਚੇ ਉੱਧਰ ਬੈਠੇ ਨੇ।
ਸਹੀ ਗੱਲ ਆ। ਹੂੰ ਹੂੰ।
ਠੀਕ ਹੈ ਨਾ?
ਆਹੋ, ਦਿਲ ਤਾਂ ਕਿਸੇ ਦਾ ਨਹੀਂ ਕਰਦਾ ਹੈਗਾ।
ਦਿਲ ਤਾਂ ਕਿਸੇ ਨਹੀਂ ਕਰਦਾ ਆਪਣੇ ਬੱਚਿਆਂ ਨੂੰ ਤੋਰਨ ਨੂੰ, ਪਰ ਇੱਕ ਮਜਬੂਰੀ ਹੈ, ਕਿਉਂਕਿ ਇੱਧਰ ਉਹਨਾਂ ਦਾ ਪਲ ਨਹੀਂ ਪੂਰਾ।
ਹੂੰ।
ਉਹ
ਸਹੀ ਗੱਲ ਆ।
ਮਜਬੂਰੀ ਹੈ ਨਾ, ਬੰਦੇ ਦੀ ਮਜਬੂਰੀ ਬਣ ਗਈ।
ਚਲੋ ਇਹ ਸਮਾਂ ਵਾ ਹਨਾ।
ਬਿਲਕੁਲ, ਆਹ ਸਮੇਂ ਨੇ ਬਸ ਆਪਣੇ ਕਲਯੁਗ ਨੇ ਰੰਗ,
ਹੂੰ ਹੂੰ।
ਕਲਯੁਗ ਜੋਰਾਂ ਤੇ ਜੀ। ਇਹ ਤਾਂ ਜੋ ਕੁਛ ਬਾਣੀ 'ਚ ਲਿਖਿਆ ਹੋਣਾ ਹੀ ਹੋਣਾ, ਸੱਚ ਹੈ।
ਸਹੀ ਗੱਲ ਆ।
ਠੀਕ ਹੈ ਨਾ? ਤਾਂ ਬਾਣੀ ਦੇ ਬਚਨ ਨੇ, ਉਹ ਤਾਂ ਹੋਣੇ ਹੀ ਹੋਣੇ, ਇਹ ਵੀ ਹੋਣੇ।
ਹੁਣ ਜ਼ਿਆਦਾ ਤੁਹਾਡੇ ਪਿੰਡ ਦੇ ਵਿੱਚ ਕਿੰਨੇ ਕੁ ਨੇਗੇ ਜਿਹੜੇ ਬਾਹਰ ਗਏ ਹੋਏ ਨੇ ਬੰਦੇ?
ਸਾਡੇ ਪਿੰਡ 'ਚੋਂ ਤਕਰੀਬਨ ਹੁਣ ਤਾਂ ਮੇਰੇ ਹਿਸਾਬ ਨਾਲ ਵੀ ਹਰੇਕ ਘਰ ਤੋਂ ਇੱਕ ਇੱਕ ਬੱਚਾ ਦੋ ਦੋ ਗਏ ਹੋਣਗੇ। ਹੁਣ ਤਾਂ ਕੋਈ ਰਹੇ ਨਹੀਂ ਹੈਗਾ, ਇੱਕ ਇੱਕ ਦੋ ਦੋ ਬੱਚੇ ਤਾਂ ਹਰੇਕ ਦੇ ਹੋਣਗੇ ਤਕਰੀਬਨ ਗਏ ਹੋਏ।
ਹੈਗੇ ਨੇ।
ਹਾਂ, ਕੋਈ ਉਹ ਪੰਜ ਸੱਤ ਘਰ ਹੋਣਗੇ, ਨਹੀਂ ਤਾਂ ਤਕਰੀਬਨ ਇੱਕ ਇੱਕ ਬੱਚਾ ਦੋ ਦੋ ਸਭ ਦੇ ਚਲੇ ਗਏ।
ਪੂਰੇ ਪੰਜਾਬ ਦੇ ਵਿੱਚੋਂ ਹੈਗੇ ਹੀ ਨੇ, ਮਤਲਬ ਬਹੁਤ ਬੱਚੇ ਗਏ, ਬਹੁਤ ਬੱਚੇ ਚਲੇ ਗਏ।
ਬਹੁਤ ਜ਼ਿਆਦਾ ਬੱਚੇ ਗਏ।
ਚਲੋ ਪਰਮਾਤਮਾ ਉਹਨਾਂ ਨੂੰ ਤੰਦਰੁਸਤੀ ਦੇਵੇ, ਹੈ ਨਾ।
ਬਿਲਕੁਲ ਜੀ, ਆਪਾਂ ਬਿਲਕੁਲ ਜੀ।
ਪਰ ਕਿਤੇ ਨਾ ਕਿਤੇ ਇਹ ਪੰਜਾਬ ਦੇ ਲਈ ਬਹੁਤ ਵੱਡੀ, ਮੈਂ ਸਮਝਦਾ ਵੀ ਇੱਕ ਤਰਾਸਦੀ ਵਾਲੀ ਗੱਲ ਵੀ ਆ, ਇੱਕ ਘਾਟਾ ਵੀ ਆ।
ਘਾਟਾ ਵੀ ਹੈ ਜੀ। ਦੇਖੋ ਹੁਣ ਬੱਚੇ ਜਾ ਰਹੇ ਨੇ, ਜੇ ਇੱਧਰ ਹੀ ਮਿਲੇ ਉਹਨਾਂ ਨੂੰ, ਉਹਨਾਂ ਦੇ ਹੈ ਨਹੀਂਗਾ, ਠੀਕ ਹੈ ਨਾ।
ਹੂੰ ਹੂੰ
ਜਿਹੜੇ ਬਾਹਰਲੇ ਮਜ਼ਦੂਰ ਆ ਕੇ ਉਹ ਰਹਿ ਰਹੇ ਨੇ, ਪਰਦੇਸੀ ਰਹੇ ਨੇ, ਉਹਨਾਂ ਨੂੰ ਇੱਥੇ ਵਾਧਾ ਰੁਜ਼ਗਾਰ, ਕੰਮ ਤਾਂ ਉਹ ਵੀ ਕਰ ਰਹੇ ਨੇ, ਪਰ ਆਪਣੇ ਬੱਚੇ ਉਨੇ ਦੇ ਕੰਮ ਕਰਕੇ ਖੁਸ਼ ਨਹੀਂ ਹੈਗੇ, ਠੀਕ ਹੈ ਨਾ, ਕਿਉਂਕਿ ਉਹਨਾਂ ਦੀ ਉੱਧਰ ਗਰੀਬੀ ਜ਼ਿਆਦਾ, ਉਹਨਾਂ ਨੂੰ ਐਂ ਆ ਵੀ ਸਾਡੇ ਲਈ ਇਹੀ ਬਹੁਤ ਕੁਛ।
ਹਾਂ, ਸਹੀ। ਕੁਛ ਨਹੀਂ ਹੈਗਾ, ਸਹੀ ਗੱਲ ਆ। ਹੂੰ।
ਆਪਣੇ ਲੋਕਾਂ ਦੇ ਖਰਚੇ ਵੱਧ ਗਏ, ਖਰਚਾ ਪੂਰਾ ਨਹੀਂ ਹੋ ਰਿਹਾ ਇਹਨਾਂ ਨਾਲ। 5-7 ਹਜ਼ਾਰ ਨਾਲ ਕੀ ਖਰਚਾ ਪੂਰਾ ਹੁੰਦਾ?
ਸਹੀ ਗੱਲ ਆ, ਸਹੀ ਗੱਲ ਆ।
ਕਿਉਂਕਿ 5-7 ਹਜ਼ਾਰ ਤਾਂ ਬੱਚੇ ਮਹੀਨੇ 'ਚ ਖਾਣ ਪੀਣ ਦੀ ਉਡਾ ਦਿੰਦੇ ਨੇ, ਜਿਹੜੇ ਹਿਸਾਬ ਨਾਲ ਜ਼ਮਾਨਾ ਚੱਲਦਾ ਹੁਣ।
ਹੂੰ। ਅੱਜ ਅਸੀਂ ਪਹੁੰਚੇ ਸੀ ਪਿੰਡ ਪਹੇੜੀ ਦੇ ਵਿੱਚ ਤੇ ਇੱਥੇ ਅੱਜ ਅਸੀਂ ਮੌਜੂਦਾ ਜਿਹੜੇ ਸੱਥ ਦੇ ਵਿੱਚ ਬੰਦੇ ਇਕੱਠੇ ਹੁੰਦੇ ਨੇ, ਸਮਝਦਾਰ ਬੰਦੇ, ਸੂਝਵਾਨ, ਕਿਉਂਕਿ ਪੰਜਾਬ ਦੀ ਜਿਹੜੀ ਗੱਲਬਾਤ ਆ ਜਾਂ ਪੰਜਾਬ ਦੀ ਸਿਆਸਤ ਕਹਿ ਲਓ ਜਾਂ ਪੰਜਾਬ ਦੇ ਬਹੁਤ ਸਾਰੇ ਮੁੱਦੇ ਨੇ ਜਿਹੜੇ ਇਹਨਾਂ ਸੱਥਾਂ ਦੇ ਵਿੱਚੋਂ ਚੱਲਦੇ ਨੇ, ਤੇ ਕੁਝ ਕੁ ਵਿਸ਼ਿਆਂ ਦੇ ਉੱਪਰ ਅਸੀਂ ਸਿੰਪਲ ਤਰੀਕੇ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ। ਉਮੀਦ ਕਰਦਾ ਕਿ ਤੁਹਾਨੂੰ ਪਸੰਦ ਆਈ ਹੋਊਗੀ ਤੇ ਤੁਹਾਡੇ ਸੁਝਾਵਾਂ ਦੀ ਉਡੀਕ ਰਹੂਗੀ। ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜਾਂ ਤੁਸੀਂ ਕੀ ਪੁੱਛਣਾ ਚਾਹੁੰਦੇ ਹੋ ਤਾਂ ਸਾਨੂੰ ਸੁਝਾਅ ਜ਼ਰੂਰ ਦਿਓ, ਕਿਉਂਕਿ ਇੱਦਾਂ ਦੇ ਪ੍ਰੋਗਰਾਮ ਅਸੀਂ ਪਿੰਡਾਂ ਦੀਆਂ ਸੱਥਾਂ ਦੇ ਵਿੱਚੋਂ ਕਰਦੇ ਰਵਾਂਗੇ, ਕਿਉਂਕਿ ਇੱਕ ਅਲੋਪ ਹੋਣ ਵਾਲੀਆਂ ਗੱਲਾਂ ਨੇ ਜਿਹੜੀਆਂ ਜਿਸ ਜਗ੍ਹਾ ਦੇ ਉੱਪਰ ਅਸੀਂ ਬੈਠੇ ਹਾਂ, ਇਹ ਪੀੜ੍ਹੀ ਲਾਸਟ ਪੀੜ੍ਹੀ ਆ, ਮੇਰਾ ਮੰਨਣਾ ਇਹ, ਕਿਉਂਕਿ ਇਸ ਤੋਂ ਬਾਅਦ ਕਿਸੇ ਨੇ ਪਸ਼ੂ ਨਹੀਂ ਰੱਖਣੇ। ਜੇ ਪਸ਼ੂ ਰੱਖਣੇ ਵੀ ਨੇ ਤਾਂ ਉਹ ਨਹਿਰ 'ਤੇ ਨਹਾਉਣ ਨਹੀਂ ਆਉਣਾ। ਅਤੇ ਇੱਦਾਂ ਦੀਆਂ ਗੱਲਾਂ ਬਾਤਾਂ ਨੇ ਜਿਹੜੀਆਂ ਅਸੀਂ ਇਸ ਚੈਨਲ ਦੇ ਮਾਧਿਅਮ ਰਾਹੀਂ ਕਰਦੇ ਰਹਿੰਦੇ ਹਾਂ ਤੁਹਾਡੇ ਨਾਲ ਅਤੇ ਅੱਗੇ ਵੀ ਕਰਦੇ ਰਵਾਂਗੇ। ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਸਾਡੀ ਗੱਲਬਾਤ ਕਿਸ ਤਰ੍ਹਾਂ ਦੀ ਲੱਗੀ। ਕੈਮਰਾ ਪਰਸਨ ਰਾਜਵੀਰ ਪੰਧੇਰਖੇੜੀ ਦੇ ਨਾਲ ਬੇਅੰਤ ਸਿੰਘ ਰੋੜੀਆਂ, ਧੰਨਵਾਦ।